ਤੁਸੀਂ ਦੇਖ ਰਹੇ ਹੋ Punjab 24/7 ਦਾ ਪ੍ਰੋਗਰਾਮ ਮੇਰੀ ਧਰਤੀ ਮੇਰੇ ਲੋਕ। ਸੋ ਪ੍ਰੋਗਰਾਮ ਦੇ ਵਿੱਚ ਸਮੁੱਚੇ ਵਿਸ਼ਵ ਭਰ ਦੇ ਦਰਸ਼ਕਾਂ ਦਾ ਕਰਦੇ ਹਾਂ ਸਵਾਗਤ ਤੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਖਬਰਾਂ ਦੇ ਉੱਤੇ ਕਰਾਂਗੇ ਚਰਚਾ ਤੇ 30 ਮਿੰਟ ਤੱਕ ਤੁਹਾਡਾ ਤੇ ਸਾਡਾ ਸਾਥ ਰਹੇਗਾ। ਸੋ ਗਿੱਲ ਸਾਹਿਬ ਦਾ ਕਰਦੇ ਹਾਂ ਧੰਨਵਾਦ। ਗਿੱਲ ਸਾਹਿਬ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।
ਸਭ ਤੋਂ ਪਹਿਲੀ ਜਿਹੜੀ ਖਬਰ ਹੈ ਉਹ ਲੈਂਦੇ ਹਾਂ ਇੰਟਰਨੈਸ਼ਨਲ। ਰੂਸ ਦੇ ਵੱਲੋਂ ਜਿਹੜੀਆਂ ਮਿਜ਼ਾਈਲਾਂ ਦਾਗੀਆਂ ਗਈਆਂ ਨੇ, ਜਿਹੜੀਆਂ ਇੱਕ ਇਮਾਰਤ, 8 ਮੰਜ਼ਿਲਾ ਇਮਾਰਤ ਦੇ ਉੱਤੇ ਜਾ ਕੇ ਡਿੱਗੀਆਂ ਨੇ ਤੇ ਕਈ ਲੋਕਾਂ ਦੀ ਮੌਤ ਜਿਹੜੀ ਆ ਉਹ ਹੋਈ ਆ।
ਹਰਿੰਦਰ, ਯੂਕਰੇਨ ਤੇ ਰੂਸ ਦੀ ਜੰਗ ਲੱਗੀ ਨੂੰ ਕਾਫੀ ਲੰਬਾ ਸਮਾਂ ਹੋ ਗਿਆ ਤੇ ਉਸ ਤੋਂ ਬਾਅਦ ਹਮਾਸ ਤੇ ਇਜ਼ਰਾਈਲ ਦਾ ਜਿਹੜਾ ਰਫੜ ਪਿਆ, ਉਹਦਾ ਕਰਕੇ ਉਹ ਖਬਰਾਂ ਬਹੁਤ ਜਿਹੜੀਆਂ ਪਿੱਛੇ ਚਲ ਗਈਆਂ।
ਜੀ। ਜੀ।
ਜਿੱਦਾਂ ਕਹਿੰਦੇ ਨਾ ਹੈਡਲਾਈਨ ਬਦਲ ਜਾਂਦੀਆਂ ਨੇ ਜਦੋਂ, ਤੇ ਇਹਦੇ ਵੱਲ ਬਹੁਤ ਘੱਟ ਧਿਆਨ ਗਿਆ।
ਹਾਂਜੀ, ਜੀ ਜੀ ਜੀ।
ਆਪਾਂ 2-4 ਦਿਨ ਪਹਿਲਾਂ ਵੀ ਗੱਲ ਕੀਤੀ ਸੀ ਕਿ ਯੂਕਰੇਨ ਦੀ ਜਿੰਨੀ ਤਬਾਹੀ ਹੋਈ ਆ, ਇੱਕ ਜਿੱਦ ਕਰਕੇ, ਛੋਟੀ ਜਿੱਦ ਕਰਕੇ ਮੁਲਕਾਂ ਦੇ ਵਿੱਚ ਕਈ ਵਾਰ ਇਦਾਂ ਹੁੰਦਾ।
ਜੀ। ਹੂੰ
ਵੇਖਿਆ ਜਾਵੇ ਤਾਂ ਇੱਥੇ ਰਸ਼ੀਆ ਨੂੰ ਲੋਕਾਂ ਨੇ ਬਹੁਤ ਕੰਡੈਮ ਕੀਤਾ, ਕਿਉਂਕਿ ਦੂਜੇ ਪਾਸੇ ਜਿਵੇਂ ਇਜ਼ਰਾਈਲ ਨਾਲ ਧੜਾ ਸਾਰਾ ਖੜਾ ਹੈ, ਯੂਰਪੀਅਨ ਯੂਨੀਅਨ ਤੇ ਅਮਰੀਕਨ ਲੌਬੀ ਸਾਰੀ ਖੜੀ, ਇਸੇ ਤਰ੍ਹਾਂ ਹੀ ਪੂਰੀ ਦੀ ਪੂਰੀ ਨਾਟੋ ਯੂਕਰੇਨ ਦੇ ਜ਼ੈਲੈਂਸਕੀ ਦੇ ਪਿੱਠ ਤੇ ਖੜੀ ਆ।
ਹੂੰ ਜੀ। ਜੀ ਜੀ ਜੀ। ਹੂੰ ਹੂੰ ਜੀ।
ਉਹਦੀ ਇੱਕ ਜਿੱਦ ਸੀ ਕਿ ਮੈਂ ਨਾਟੋ ਦਾ ਮੈਂਬਰ ਬਣਨਾ।
ਹੂੰ
ਰਸ਼ੀਆ ਨੂੰ ਲੱਗਦਾ ਸੀ ਕਿ ਮੇਰੇ ਬਾਰਡਰ ਤੇ ਆ ਕੇ ਅਗਰ ਨਾਟੋ ਵਾਲੇ ਆਪਣੀਆਂ ਮਿਜ਼ਾਈਲਾਂ ਜਾਂ ਆਪਣੀਆਂ ਤੋਪਾਂ ਬੀੜ ਲੈਂਦੇ ਆ ਤੇ ਫਿਰ ਮੇਰੀ ਸਿਕਿਉਰਿਟੀ ਨੂੰ ਖਤਰਾ।
ਹੂੰ ਹੂੰ ਹੂੰ
ਤੁਹਾਨੂੰ ਯਾਦ ਹੋਣਾ, ਬਹੁਤ ਪਹਿਲਾਂ ਦੀ ਗੱਲ ਹੈ, ਜਦੋਂ ਕਿਊਬਾ ਦੇ ਵਿੱਚ, ਜਦੋਂ ਸੋਵੀਅਤ ਯੂਨੀਅਨ ਹੋਇਆ ਕਰਦਾ ਸੀਗਾ, ਕਿਊਬਾ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਕਮਿਊਨਿਸਟ ਇਨਕਲਾਬ ਆ ਗਿਆ ਸੀ ਤੇ ਉੱਥੇ ਕੋਸ਼ਿਸ਼ ਕੀਤੀ ਸੀ ਸੋਵੀਅਤ ਯੂਨੀਅਨ ਨੇ ਆਪਣੀਆਂ ਮਿਜ਼ਾਈਲਾਂ ਬੀੜਨ ਦੀ, ਜਿਹਦਾ ਬੜਾ ਭਾਰੀ ਵਿਰੋਧ ਹੋਇਆ ਸੀ ਅਮਰੀਕਾ ਵੱਲੋਂ ਕਿ ਤੁਸੀਂ ਸਾਡੇ ਘਰ ਦੇ ਬੂਹੇ ਅੱਗੇ ਆ ਕੇ ਨਹੀਂ ਲੈ ਸਕਦੇ।
ਜੀ। ਜੀ। ਹੂੰ ਬਿਲਕੁਲ। ਹੂੰ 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 ਹੂੰ
ਇਹੋ ਹੀ ਗੱਲ ਹੁਣ ਅਮਰੀਕਾ ਵੱਲੋਂ, ਰਸ਼ੀਆ ਵੱਲੋਂ ਦੁਹਰਾਈ ਗਈ ਸੀਗੀ, ਪਰ ਕਿਉਂਕਿ ਪੂਰਾ ਨਾਟੋ ਜਿਹੜਾ ਵਾ ਉਹਦੀ ਪਿੱਠ ਤੇ ਆ, ਤੇ ਸਿਰਫ ਇੱਕ ਜਿੱਦ ਕਰਕੇ ਉਹਨੇ ਪੂਰੇ ਦਾ ਪੂਰਾ ਆਪਣਾ ਮੁਲਕ ਤਬਾਹ ਕਰਵਾ ਲਿਆ।
ਜੀ। ਜੀ। ਜੀ।
ਔਰ ਦੂਜੇ ਪਾਸੇ ਜਿੱਦਾਂ ਹੁੰਦਾ ਨਾ, ਜਿਵੇਂ ਆਪਾਂ ਹੁਣ ਕਹਿੰਦੇ ਆ Punjab 'ਚ ਜਾਂ ਹਿੰਦੁਸਤਾਨ 'ਚ ਵੀ ਜੋ ਮੁਫਤ ਖਾਣ ਦੀ ਆਦਤ ਪੈ ਜੇ ਨਾ, ਤੇ ਨਾਲ ਦੀ ਨਾਲ ਹੀ ਉਹ ਕਹਿ ਰਿਹਾ ਕਿ ਮੇਰੇ ਕੋਲ ਹਥਿਆਰ ਮੁੱਕ ਗਏ ਜੀ, ਮੇਰਾ ਉਹ ਹੋ ਗਿਆ ਜੀ, ਤੇ ਨਾਲ ਦੀ ਨਾਲ ਜਿੰਨਾ ਉੱਥੇ ਤਬਾਹੀ ਹੋ ਗਈ ਆ, ਆਉਣ ਵਾਲੇ 50 ਸਾਲ ਯੂਕਰੇਨ ਅੱਗੇ ਵਾਲੀ ਹਾਲਤ 'ਚ ਨਹੀਂ ਆ ਸਕਣਾ।
ਹੂੰ ਬਿਲਕੁਲ। ਹੂੰ ਜੀ।
ਪਰ ਕਿਉਂਕਿ ਦੂਜੇ ਮੁਲਕਾਂ ਕੋਲ ਏਡ ਲੈਣ ਦੀ ਆਦਤ ਪੈ ਜਾਂਦੀ ਆ, ਯੂਰਪੀਅਨ ਯੂਨੀਅਨ 'ਚ ਵੀ ਇਹ ਮਸਲਾ ਹੁੰਦਾ ਰਿਹਾ।
ਹੂੰ
ਚਲੋ ਇਹ ਤੇ ਜੰਗ ਹੈ ਨਾ, ਜੰਗ ਤੋਂ ਇਲਾਵਾ ਵੀ ਬਹੁਤ ਸਾਰੇ ਮੁਲਕ ਜਿਹੜੇ ਸੀਗੇ, ਗ੍ਰੀਸ, ਆਇਰਲੈਂਡ ਵਗੈਰਾ ਕੋਈ ਜਗ੍ਹਾ ਤੇ, ਜਿਹਦੇ ਕਰਕੇ ਜਿਹੜਾ ਯੂਕੇ ਆ, ਬ੍ਰਿਟਿਸ਼ ਆ, ਉਹਨਾਂ ਨੂੰ ਅਲੱਗ ਹੋਣਾ ਪੈ ਗਿਆ ਸੀ ਵੀ ਭਾਈ ਤੁਸੀਂ ਤੇ ਆਪਣੀ ਇਕਨੋਮੀ ਦਾ ਕਰਦੇ ਕੋਈ ਨਹੀਂ, ਰੋਜ਼ ਮੰਗਣ ਆ ਜਾਂਦੇ ਹੋ।
ਹੂੰ ਹੂੰ ਹਾਂਜੀ। ਹੂੰ ਹੂੰ ਹੂੰ
ਤੇ ਇਸ ਤਰ੍ਹਾਂ ਦੀ ਗੱਲ ਮੇਰੇ ਖਿਆਲ ਜ਼ੈਲੈਂਸਕੀ ਦੀ ਆ।
ਜੀ।
ਤੇ ਹੁਣ ਕਿਉਂਕਿ ਸਾਰੇ ਮੁਲਕਾਂ ਨੇ ਹੁਣ ਨਾਰਾ ਤੇ ਇਹ ਆ, ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਜਿੱਥੇ ਜਿੱਥੇ ਰਾਈਟ ਵਿੰਗ ਆਉਂਦਾ, ਉਹ ਪਹਿਲਾਂ ਆਪਣੇ ਮੁਲਕ ਦੀ ਗੱਲ ਕਰਦਾ।
ਹੂੰ
ਅਮਰੀਕਾ ਟਰੰਪ ਆਇਆ ਤਾਂ ਉਹ ਕਹਿੰਦਾ ਅਮਰੀਕਾ ਫਸਟ।
ਹੂੰ
ਇਸੇ ਤਰ੍ਹਾਂ ਦੇ ਨਾਅਰੇ ਆਉਂਦੇ ਆ। ਉਹ ਫਿਰ ਕਹਿੰਦੇ ਵੀ ਅਸੀਂ ਕਿਉਂ ਸਪੈਂਡ ਕਰੀਏ ਬਾਹਰ ਜ਼ਿਆਦਾ।
ਜੀ।
ਤੇ ਉਹ ਹੁਣ ਲੰਬੀ ਲੜਾਈ ਤੋਂ ਬਾਅਦ ਅਸਲ 'ਚ ਦੋਵੇਂ ਧਿਰਾਂ ਹੀ ਥੱਕੀਆਂ ਹੋਈਆਂ ਨੇ ਲੜਾਈ।
ਜੀ।
ਤੁਸੀਂ ਇੱਕ ਹੋਰ ਚੀਜ਼ ਨੋਟ ਕੀਤੀ ਹੋਣੀ ਆ, ਜਦੋਂ ਵੀ ਜ਼ੈਲੈਂਸਕੀ ਦੀ ਕੋਈ ਗੱਲ ਆਉਂਦੀ ਆ, ਖਬਰ ਤੇ ਅਸੀਂ ਵੇਖਦੇ ਆ, ਤੇ ਇਹੋ ਹੀ ਹੁੰਦੀ ਕਿ ਸਾਡੇ ਕੋਲ ਹਥਿਆਰਾਂ ਦੀ ਕਮੀ ਆ, ਸਾਨੂੰ ਬਰੂਦ ਦਿੱਤਾ ਜਾਵੇ, ਸਾਨੂੰ ਮੁੜ ਸਾਰੀ ਦੀ ਪੈਸਾ ਦਿੱਤਾ ਜਾਵੇ ਜਾਂ ਫੂਡ ਦਿੱਤਾ ਜਾਵੇ।
ਹੂੰ ਹੂੰ ਜੀ। ਹੂੰ ਹੂੰ
ਕਦੀ ਇਹ ਨਹੀਂ ਕਿਹਾ ਕਿ ਜੰਗਬੰਦੀ ਕਰਾਈ ਜਾਵੇ।
ਜੀ।
ਕਦੀ UNO 'ਚ ਜਾ ਕੇ ਰੌਲਾ ਪਾਇਆ ਹੋਵੇ ਜਾਂ ਆਪਣੀ ਲੌਬੀ ਵੱਲੋਂ ਕੋਈ ਆਇਆ ਹੋਵੇ ਕਿ ਰਸ਼ੀਆ ਨੂੰ ਕਹੋ ਵੀ ਜੰਗ ਬੰਦ ਕਰਨ, ਤੇ ਜੰਗ ਬੰਦ ਕਰਨ ਲਈ ਕਦੀ ਨਹੀਂ ਕਹਿਣਗੇ ਉਹ।
ਹੂੰ ਜੀ ਜੀ ਜੀ, ਉਹੀ ਗੱਲ ਜਿਹੜੀ ਏਡਲੈਂਡ ਦੀ ਗੱਲ ਜੀ।
ਉਹ ਹਮੇਸ਼ਾ ਕਹਿਣਗੇ ਸਾਨੂੰ ਹਥਿਆਰ ਹੋਰ ਦਿਓ, ਸਾਨੂੰ ਜਹਾਜ਼ ਦਿਓ, ਸਾਡੇ ਕੋਲ ਇਹ ਨਹੀਂ ਆ।
ਹਾਂਜੀ। ਹੂੰ
ਤੇ ਦੂਜੇ ਪਾਸੇ ਜਿਹੜੀ ਬਰਬਾਦੀ ਉਸ ਕੰਟਰੀ ਦੀ ਹੋ ਗਈ, ਜਿਹੜੇ ਲੋਕ ਮਰ ਗਏ, 50,000 ਦੇ ਕਰੀਬ ਤੇ ਕਿਹਾ ਜਾਂਦਾ ਕਿ ਰਸ਼ੀਅਨ ਸੋਲਜਰ ਮਾਰੇ ਗਏ ਉਸ ਲੜਾਈ 'ਚ, ਤੇ ਯੂਕਰੇਨ ਦੇ ਕਿੰਨੇ ਮਾਰੇ ਗਏ ਹੋਣਗੇ ਜਿਹੜਾ ਦੱਸਿਆ ਨਹੀਂ ਜਾਂਦਾ।
ਜੀ। ਹੂੰ ਬਿਲਕੁਲ ਬਿਲਕੁਲ।
ਸੋ ਇਹ ਜਿਹੜੀ ਜੰਗਾਂ ਨੇ ਨਾ, ਚਾਹੇ ਕਿਤੇ ਵੀ ਹੋਣ, ਇਹ ਆਖਰਕਾਰ ਉਸ ਮੁਲਕ ਦੀ ਬਰਬਾਦੀ ਦਾ ਕਾਰਨ ਬਣਦੀਆਂ ਨੇ।
ਹੂੰ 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 ਜੀ।
ਤੇ ਜਿਹੜੇ ਹਥਿਆਰ ਵੇਚਣ ਵਾਲੇ ਮੁਲਕ ਆ ਨਾ, ਇਹ ਕਦੀ ਆਪਣੇ ਮੁਲਕ 'ਚ ਜੰਗ ਨਹੀਂ ਲਾਉਂਦੇ, ਇਹ ਲੱਭਦੇ ਨੇ, ਕਦੀ ਜਾ ਕੇ ਇਰਾਕ ਚਲਾ ਦੇਣਗੇ, ਈਰਾਨ ਚਲਾ ਦੇਣਗੇ, ਦੂਜੇ ਖਿੱਤੇ ਲੱਭਦੇ ਆ ਵੀ ਇਹ ਬਲਦੀ ਦੇ ਬੁੱਥੇ ਆਏ ਰਹਿਣ, ਜਿੱਦਾਂ ਅਫਗਾਨਿਸਤਾਨ 'ਚ ਜਾ ਕੇ ਲੜਾਈ ਕਰ ਲਈ, ਇਰਾਕ 'ਚ ਜਾ ਕੇ ਕਰ ਲਈ।
ਹੂੰ ਜੀ। ਹੂੰ ਜੀ। ਹੂੰ ਹੂੰ, ਬਿਲਕੁਲ। ਹੂੰ ਹੂੰ ਹਾਂਜੀ, ਬਿਲਕੁਲ।
ਤੇ ਕਦੀ ਇੱਦਾਂ ਨਹੀਂ ਹੁੰਦਾ ਕਿ ਆਪਣੇ ਏਰੀਏ ਦੇ ਵਿੱਚ ਉਹ ਜੰਗ ਕਰਨ। ਜਿਹੜੀ ਧਰਤੀ 'ਤੇ ਜੰਗ ਹੋ ਰਿਹਾ ਹੁੰਦਾ, ਉਸ ਧਰਤੀ ਦੇ ਲੋਕਾਂ ਨੂੰ ਉਹਦਾ ਬੜਾ ਮਹਿੰਗਾ ਸੌਦਾ ਪੈਂਦਾ, ਬੜਾ ਖਮਿਆਜਾ ਭੁਗਤਣਾ ਪੈਂਦਾ।
ਹੂੰ ਜੀ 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 ਜੀ।
ਇਹਦੇ ਸਾਡੇ ਸਾਹਮਣੇ ਮਿਸਾਲਾਂ ਹੈਗੀਆਂ ਨੇ ਬਹੁਤ ਸਾਰੀਆਂ।
ਹੂੰ ਹੂੰ
ਤੇ ਇਹ ਜ਼ੈਲੈਂਸਕੀ ਨੂੰ ਦੇਖਣਾ ਚਾਹੀਦਾ ਕਿ ਉਹ ਅਮਨ ਲਈ ਅਪੀਲ ਕਰਨ, ਉਹ ਦੁਨੀਆ ਨੂੰ ਕਹਿਣ ਕਿ ਇਹ 'ਚ ਇੰਟਰਵੀਨ ਕਰੋ, ਰਸ਼ੀਆ ਨੂੰ ਕਹੋ ਵੀ ਸਾਡੇ ਤੇ ਧੱਕਾ ਨਾ ਕਰੇ।
ਹੂੰ ਹੂੰ
ਇਹ ਕਹੀ ਜਾਣਾ ਕਿ ਸਾਨੂੰ ਬਰੂਦ ਹੋਰ ਦਾ, ਕਿੰਨੇ ਕੁ ਚਿਰ ਲੜ ਲੈਣਗੇ?
ਹੂੰ ਹੂੰ ਜੀ ਜੀ ਜੀ।
ਇਹ ਮੇਰੇ ਖਿਆਲ ਗਲਤ ਇੱਕ ਰੁਝਾਨ ਹੈ।
ਹੂੰ ਬਿਲਕੁਲ ਬਿਲਕੁਲ, ਜੰਗ ਜਿਹੜੀ ਆ ਉਹ ਕਿਸੇ ਵੀ ਦੇਸ਼ ਵਾਸਤੇ ਚੰਗੀ ਨਹੀਂ ਹੈਗੀ, ਬੰਦ ਹੋਣੀ ਚਾਹੀਦੀ ਆ। ਸੋ ਅਗਲੀ ਖਬਰ ਜਿਹੜੀ ਆ ਉਹ ਲੈਂਦੇ ਆ। ਰਾਹੁਲ ਗਾਂਧੀ ਹੋਰਾਂ ਨੇ ਬਿਆਨ ਦਿੱਤਾ ਆ ਜਿਹੜਾ ਚੋਣ ਬੌਂਡ ਸੀਗਾ ਉਸ ਨੂੰ ਲੈ ਕੇ ਕਿ ਮੋਦੀ ਭ੍ਰਿਸ਼ਟਾਚਾਰ ਦੇ ਚੈਂਪੀਅਨ ਨੇ। ਉਹਨਾਂ ਨੇ ਕਿਹਾ ਕਿ ਵਸੂਲੀ ਸਕੀਮ ਜਿਹੜੀ ਆ, ਇਹ ਇਸ ਤਰ੍ਹਾਂ ਦੇ ਦੋਸ਼ ਉਦੋਂ ਵੀ ਲੱਗੇ ਸੀ ਜਦੋਂ ਕੋਵਿਡ ਆਇਆ ਸੀਗਾ ਤੇ ਇੱਕ ਪ੍ਰਧਾਨ ਮੰਤਰੀ ਰਾਹਤ ਜਿਹੜੀ ਸਕੀਮ ਸੀਗੀ ਉਹਦੇ ਵਿੱਚ ਜਦੋਂ ਲੋਕਾਂ ਨੇ ਪੈਸੇ ਜਮ੍ਹਾਂ ਕਰਾਏ ਸੀਗੇ, ਬਹੁਤ ਸਾਰੀ ਵੱਡੀ ਅਮਾਉਂਟ ਸੀਗੀ, ਤਾਂ ਉਦੋਂ ਵੀ ਦੱਸਿਆ ਨਹੀਂ ਸੀ ਗਿਆ ਕਿ ਕਿੰਨੇ ਪੈਸੇ ਆਏ ਆ। ਉਦੋਂ ਵੀ ਇਹ ਚਰਚਾਵਾਂ ਜਿਹੜੀਆਂ ਉਹ ਚੱਲੀਆਂ ਸੀਗੀਆਂ।
ਦੋ ਪਾਰਟੀਆਂ ਦਾ, ਖਾਸ ਕਰਕੇ ਇੱਕ ਭਾਰਤੀ ਜਨਤਾ ਪਾਰਟੀ, ਇਹਦਾ ਉਦੇ ਹੀ ਇਸ ਕਰਕੇ ਹੁੰਦਾ ਜਦੋਂ ਮੋਦੀ ਸਾਹਿਬ ਆ ਕੇ ਨਾਅਰਾ ਦਿੰਦੇ ਆ ਕਿ ਨਾ ਖਾਊਂਗਾ ਨਾ ਖਾਣੇ ਦੂੰਗਾ, ਤੇ ਆਪਣੇ ਆਪ ਨੂੰ ਕਹਿੰਦੇ ਆ ਕਿ ਦੂਜੇ ਪਾਸੇ ਪਰਿਵਾਰਵਾਦ ਆ, ਦੂਜੇ ਪਾਸੇ ਮਤਲਬ ਜੋ ਬੁਰਾਈਆਂ ਨੇ ਉਹ ਕਾਂਗਰਸ ਦੀਆਂ ਕੱਢਦੇ ਨੇ।
ਜੀ। ਹੂੰ ਜੀ। ਹੂੰ ਜੀ। ਜੀ।
ਤੇ ਇਸ ਤਰ੍ਹਾਂ ਦਾ ਹੀ ਕੇਜਰੀਵਾਲ ਦਾ ਵਿਹਾਰ ਹੀ ਵੇਖਿਆ।
ਹੂੰ ਜੀ।
ਇਮਾਨਦਾਰ ਤੇ ਆਪਾਂ ਸੁਣਦੇ ਹੁੰਦੇ ਆ ਤੇ ਉਹ ਕੱਟੜ ਇਮਾਨਦਾਰ ਪਾਰਟੀ ਕਹਿੰਦੇ ਸੀ, ਤੇ ਉਹ ਕੱਟੜ ਇਮਾਨਦਾਰ ਅੱਜ ਕੱਲ੍ਹ ਕੀ ਕਰ ਰਹੇ ਉਹ ਸਾਰਿਆਂ ਦੇ ਸਾਹਮਣੇ ਆ।
ਜੀ ਜੀ। ਹੂੰ ਬਿਲਕੁਲ।
ਸੋ ਦੂਜੇ ਪਾਸੇ ਨਰਿੰਦਰ ਮੋਦੀ ਹੋਰਾਂ ਨੇ ਦੋ ਟਰਮਾਂ, ਪਹਿਲੀ ਟਰਮ ਇਸ ਨਾਅਰੇ ਥੱਲੇ ਕਿ ਬੜਾ ਭ੍ਰਿਸ਼ਟਾਚਾਰ ਆ, ਮਨਮੋਹਨ ਸਿੰਘ ਵਰਗੇ ਇੱਕ ਵਿਅਕਤੀ ਨੂੰ ਜਿਹੜਾ ਵਰਲਡ ਵਾਈਡ ਇੱਕ ਅਰਥ ਸ਼ਾਸਤਰੀ ਦੇ ਤੌਰ ਤੇ ਉਹਦੀ ਮਾਨਤਾ ਸੀ, ਓਬਾਮਾ ਵਰਗੇ ਲੋਕ ਜਦੋਂ ਬਿਆਨ ਦਿੰਦੇ ਸੀ ਕਿ ਜਦੋਂ ਸਰਦਾਰ ਮਨਮੋਹਨ ਸਿੰਘ ਬੋਲਦੇ ਆ ਤੇ ਦੁਨੀਆ ਸੁਣਦੀ ਆ।
ਹੂੰ ਹੂੰ ਜੀ। ਹਾਂਜੀ। ਜੀ।
ਜਦੋਂ 2008 ਦਾ ਸੈਸ਼ਨ ਆਇਆ ਜਾਂ ਉਸ ਤੋਂ ਬਾਅਦ ਜਿਹੜੇ ਸਮਿਆਂ 'ਚ ਕ੍ਰਿਟੀਕਲ ਸਮਿਆਂ 'ਚ ਦੁਨੀਆ ਲੰਘਦੀ ਰਹੀ, ਉਹਨਾਂ ਸਮਿਆਂ 'ਚ ਭਾਰਤ ਬੜਾ ਸੇਫ ਰਿਹਾ।
ਹੂੰ ਹੂੰ
ਹਾਲਾਂਕਿ ਭਾਰਤ ਦੀ ਇਕੋਨਮੀ ਦਾ ਤਰੀਕਾਕਾਰ ਹੋਰ ਆ, ਇਹਨਾਂ ਮੁਲਕਾਂ ਵਾਂਗੂ ਅੰਕੜਿਆਂ ਨਾਲ ਨਹੀਂ ਸੀ ਮਿਣ ਸਕਦੇ ਉਹਨੂੰ।
ਜੀ। ਹੂੰ ਜੀ।
ਪਰ ਦੂਜੇ ਪਾਸੇ ਮਨਮੋਹਨ ਸਿੰਘ ਦੇ ਕੰਮ ਕਰਨ ਦੇ ਢੰਗ ਤੋਂ 1992 ਤੋਂ ਜਦੋਂ ਪਹਿਲੀ ਵਾਰ ਉਹ ਭਾਰਤ ਦੇ ਫਾਈਨੈਂਸ ਮਿਨਿਸਟਰ ਬਣਦੇ ਆ ਤੇ ਉਦਾਰਵਾਦੀ ਨੀਤੀਆਂ ਆਉਂਦੀਆਂ, ਤੇ ਉਹਨਾਂ ਨੇ ਆਪਣੀ ਜਿਹੜੀ ਲਿਆਕਤ ਹੈ ਉਹਦਾ ਸਿੱਕਾ ਜਮਾਇਆ ਸੀ ਦੁਨੀਆ ਭਰ 'ਚ।
ਹੂੰ ਜੀ। ਹੂੰ ਹੂੰ
ਤੇ ਇਹ ਮੋਦੀ ਸਾਹਿਬ ਉਹਨਾਂ ਨੂੰ ਵੀ ਮੋਹਨ ਸਿੰਘ ਕਹਿੰਦੇ ਹੁੰਦੇ ਸੀਗੇ, ਤੇ ਉਹ ਕਿਉਂਕਿ ਬਹੁਤ ਘੱਟ ਬੋਲਦੇ ਸੀਗੇ ਔਰ ਕੰਮ ਕਰਨ 'ਚ ਵਿਸ਼ਵਾਸ ਰੱਖਦੇ ਸੀਗੇ।
ਜੀ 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 ਬਿਲਕੁਲ ਬਿਲਕੁਲ।
ਪਰ ਇਹਨਾਂ ਨੇ ਤਾਂ ਆ ਕੇ ਹੱਦ ਕਰ ਦਿੱਤੀ ਆ।
ਹੂੰ
ਹੁਣ ਹੀ ਤੁਸੀਂ ਵੇਖੋ, ਅੱਗੇ ਆਪਾਂ ਖਬਰ ਕਰਾਂਗੇ ਕਿੱਦਾਂ ਰਜਵਾੜਿਆਂ ਨੂੰ ਉਹਨਾਂ ਟਿਕਟਾਂ ਦਿੱਤੀਆਂ ਤੇ ਕਿੱਦਾਂ ਪਾਰਟੀ Punjab 'ਚ ਹੀ ਵੇਖ ਲਓ, ਸੋਮਨਾਥ ਜਿਹੜੇ ਆਈਏਐਸ ਅਫਸਰ ਸੀਗੇ, ਉਹਨਾਂ ਨੂੰ ਪਹਿਲਾਂ ਮੰਤਰੀ ਬਣਾਇਆ ਹੋਇਆ ਸੀ ਇਹਨਾਂ ਸੈਂਟਰ 'ਚ, ਤੇ ਐਰਕੀ ਉਹਨਾਂ ਦੀ ਵਾਈਫ ਨੂੰ ਟਿਕਟ ਦੇ ਦਿੱਤੀ ਆ।
ਜੀ। ਹੂੰ ਹੂੰ ਜੀ ਜੀ ਜੀ।
ਉਹ ਜਿਹੜੀ ਐਨਜੀਓ ਚਲਾ ਰਹੀ ਸੀ, ਉਹ ਪਰਿਵਾਰਵਾਦ ਨਹੀਂ ਆ?
ਹੂੰ ਜੀ ਜੀ।
ਬਹੁਤ ਜਗ੍ਹਾ ਇਹ ਕਰ ਰਹੇ ਆ।
ਹੂੰ ਹੂੰ ਜੀ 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 ਜੀ।
ਤੁਸੀਂ ਅਨੁਰਾਗ ਠਾਕੁਰ ਨੂੰ ਦੇਖੋ, ਉਹਦੇ ਫਾਦਰ ਸੀਐਮ ਰਹੇ ਉੱਥੋਂ ਦੇ। ਪੋਲੀਟੀਕਲ ਪਾਰਟੀ ਇਹਨਾਂ ਦੀ ਦੇ ਵਿੱਚ ਅਨੇਕਾਂ ਲੋਕ ਇਹੋ ਜਿਹੇ ਆ ਜਿਨ੍ਹਾਂ ਨੇ ਪਰਿਵਾਰਵਾਦ ਪਾਲਿਆ।
ਮਾਂ ਬੇਟੇ ਦੀ ਗੱਲ ਕਰਦੇ ਸੀਗੇ ਜਦੋਂ ਵੀ ਉਦੋਂ ਪਰਿਵਾਰਵਾਦ ਦੀ ਗੱਲ ਸੀਗੀ।
ਬਹੁਤ ਬਹੁਤ ਸਾਰੀਆਂ ਗੱਲਾਂ ਇਦਾਂ ਦੀਆਂ ਕਰਦੇ ਸੀ, ਪਰ ਕਿਸੇ ਗੱਲ ਤੇ ਵੀ ਆਪ ਖਰੇ ਨਹੀਂ ਉਤਰੇ।
ਜੀ।
ਤੇ ਦੂਜੇ ਪਾਸੇ ਜਿਹੜਾ ਭ੍ਰਿਸ਼ਟਾਚਾਰ ਦਾ ਮੁੱਦਾ ਨਾ, ਜਿਹੜਾ ਬੰਦਾ ਇਹ ਗੱਲ ਕਹਿ ਕੇ ਆਇਆ ਕਿ ਭ੍ਰਿਸ਼ਟਾਚਾਰ ਮੈਂ ਨਾ ਖਾਊਂਗਾ ਨਾ ਖਾਣੇ ਦੂੰਗਾ, ਇਹ ਕਰੂੰਗਾ ਦੇਸ਼ ਲਈ, ਉਹ ਵਿਅਕਤੀ ਜਦੋਂ ਇਲੈਕਟ੍ਰੋਨਿਕ ਬੌਂਡ ਵਰਗੇ ਚੱਕਰਾਂ 'ਚ ਫਸਦਾ ਹੈ ਤੇ ਫਿਰ ਆਪੋਜੀਸ਼ਨ ਸਹੀ ਕਹਿ ਰਿਹਾ।
ਹੂੰ ਹੂੰ ਜੀ ਜੀ ਜੀ। ਹੂੰ
ਮੇਰੇ ਖਿਆਲ 'ਚ ਹਾਲਾਂ ਜਿਹੜੇ ਕਾਂਗਰਸੀ ਆ ਨਾ, ਬਹੁਤ ਡਰ ਰਹੇ ਆ, ਡਰਦੇ ਆ, ਕਿਉਂਕਿ ਕਰਪਟ ਤੇ ਵੇਖੋ ਸਾਰੀਆਂ ਪਾਰਟੀਆਂ ਦੇ ਲੋਕ ਨੇ।
ਹੂੰ ਹੂੰ ਜੀ। ਹੂੰ ਬਿਲਕੁਲ ਬਿਲਕੁਲ।
ਘੱਟੋ ਘੱਟ ਰਾਹੁਲ ਗਾਂਧੀ ਨੇ ਪਿਛਲੇ ਕੁਝ ਸਮੇਂ ਤੋਂ ਕਾਫੀ ਸਿਆਸੀ ਸਬਕ ਸਿੱਖੇ ਲੱਗਦੇ ਆ, ਤੇ ਹੁਣ ਉਹ ਖੁੱਲ੍ਹ ਕੇ ਪ੍ਰਧਾਨ ਮੰਤਰੀ ਮੋਦੀ ਦੀ ਨਿੰਦਾ ਕਰਦੇ, ਚਾਹੇ ਪਾਰਲੀਮੈਂਟ ਹੋਵੇ ਚਾਹੇ ਪਾਰਲੀਮੈਂਟ ਤੋਂ ਬਾਅਦ ਹੋਵੇ।
ਹੂੰ ਜੀ। ਹੂੰ ਹੂੰ ਜੀ।
ਹੁਣ ਤੇ ਇਲੈਕਸ਼ਨ ਹੈ ਤੇ ਇਲੈਕਸ਼ਨ ਤੇ ਸਾਰਿਆਂ ਨੇ ਕਹਿਣਾ ਹੀ ਆ, ਪਰ ਉਹਨਾਂ ਨੇ ਬੜਾ ਠੋਸ ਕੇ ਕਿਹਾ ਵੀ ਇਹ ਤਾਂ ਇੱਕ ਕਿਸਮ ਦੀ ਹਫਤਾ ਵਸੂਲੀ, ਹਫਤਾ ਵਸੂਲੀ ਸਮਝਦੇ ਨਾ।
ਬਿਲਕੁਲ। ਹੂੰ ਹੂੰ
ਆਪਣੇ Punjab 'ਚ ਜੇ ਰੁਝਾਨ ਨਹੀਂ ਆਇਆ।
ਬਿਲਕੁਲ, ਬਾਹਰ ਸਟੇਟਾਂ ਦੇ ਵਿੱਚ ਜਿਹੜਾ ਉਹ ਹੈਗਾ ਵਾ ਜੀ।
ਮੈਂ ਮਹਾਰਾਸ਼ਟਰ ਵੇਖਿਆ, ਇੱਕ ਫਿਲਮ ਵੀ ਆਈ ਸੀ, ਮੈਂ ਯਾਦ ਹੈ ਉਹਦੀ, ਨਾਨਾ ਪਾਟੇਕਰ ਦੀ।
ਜੀ।
ਉਹ ਮੇਰੇ ਖਿਆਲ ਫਿਲਮ ਬੜੀ ਅੱਛੀ ਫਿਲਮ ਸੀ, ਮੇਰਾ ਨਾਂ ਇਸ ਵੇਲੇ ਵਿਸਰ ਰਿਹਾ। ਉਹਦੇ ਵਿੱਚ ਜਿਹੜੀ ਹਫਤਾ ਵਸੂਲੀ ਦੇ ਦਿਖਾਏ ਗਏ ਵੀ ਲੋਕਲ ਗੁੰਡੇ ਕੀ ਕਰਦੇ ਆ, ਵੀ ਤੇਰਾ ਕਾਰੋਬਾਰ ਤਾਂ ਚੱਲੂਗਾ ਜੇ ਸਾਨੂੰ ਹਫਤਾ ਪੈਸੇ ਦੇਵੇਂਗਾ ਜਾਂ ਮਹੀਨਾ ਭਰੇਗਾ।
ਹੂੰ ਜੀ ਜੀ। ਹਾਂ ਬਿਲਕੁਲ। ਹੂੰ
ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਇਲੈਕਟ੍ਰੋਨਿਕ ਬੌਂਡ ਜਿਹੜੇ ਆ ਨਾ, ਉਹਨਾਂ ਨੂੰ ਕਹਿੰਦੇ ਕਿ ਇਸ ਤੇ ਕੰਮ ਲਈ ਵਰਤਿਆ।
ਹੂੰ ਜੀ।
ਪਹਿਲਾਂ ਲੋਕਾਂ ਨੂੰ ਡਰਾਇਆ ਗਿਆ ਵੀ ਜਾਂ ਤੇ ਜੇ ਤੁਸੀਂ ਬਿਜ਼ਨਸ ਕਰਨਾ ਤੇ ਸਾਨੂੰ ਫੰਡਿੰਗ ਕਰੋ, ਨਹੀਂ ਤੇ ਨਹੀਂ।
ਹੂੰ ਜੀ ਜੀ।
ਤੇ ਹੁੰਦਾ ਇਦਾਂ ਰਿਹਾ, ਜਿਹਦੇ ਈਡੀ ਦਾ ਛਾਪਾ ਵੱਜਿਆ, ਸੀਬੀਆਈ ਗਈ, ਹਫਤੇ ਬਾਅਦ ਉਹ ਬੰਦਾ ਜਿਹੜਾ ਇਹਨਾਂ ਨੂੰ ਬਾਉਂਡ ਜਿਹੜੇ ਆ ਕਿੰਨੇ ਕਿੰਨੇ ਲੱਖਾਂ ਕਰੋੜਾਂ ਰੁਪਈਆਂ ਦੇ ਦਿੰਦਾ ਰਿਹਾ।
ਹੂੰ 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 ਜੀ।
ਤੇ ਹੈਗੀ ਤੇ ਗੱਲ ਇਹ ਸੱਚੀ ਆ, ਪਰ ਇਹ ਗੱਲ ਆਮ ਲੋਕਾਂ ਤੱਕ ਕਿੱਦਾਂ ਲੈ ਕੇ ਜਾਇਆ ਜਾਵੇ, ਕਿਉਂਕਿ ਇਹਦੇ ਲਈ ਸਾਰੇ ਲੀਡਰ ਖੁੱਲ੍ਹ ਕੇ ਨਹੀਂ ਬੋਲਦੇ, ਤੇ ਇਹ ਚੀਜ਼ ਦੀ ਲੋਕਾਂ ਨੂੰ ਬਹੁਤਿਆਂ ਨੂੰ ਸਮਝ ਵੀ ਨਹੀਂ ਵੀ ਇਲੈਕਟ੍ਰਿਕ ਬੌਂਡ ਹੁੰਦੇ ਕੀ ਆ।
ਹੂੰ ਹੂੰ ਜੀ। ਹੂੰ ਜੀ।
ਹੁਣ ਪਿੰਡ 'ਚ ਜਾ ਕੇ ਇਹ ਗੱਲ ਕਿਸੇ ਨੂੰ ਸਮਝਾਉਣੀ ਬਹੁਤ ਔਖੀ ਆ।
ਹੂੰ ਬਿਲਕੁਲ, ਬਹੁਤ ਔਖੀ ਹੈ।
ਸੋ ਰਾਹੁਲ ਗਾਂਧੀ ਹੋਰੀਂ ਬਿਲਕੁਲ ਸਹੀ ਲਾਈਨ ਤੇ ਗੱਲ ਕਰ ਰਹੇ ਆ, ਪਰ ਜੇ ਇਹ ਸਵਾਲ ਜਿਹੜੇ ਉਹ ਵੱਡੇ ਉਠਾ ਰਹੇ ਆ ਦੋ ਤਿੰਨ, ਉਹਨਾਂ ਨੂੰ ਵੋਟਰ ਦੀ ਪੱਧਰ ਤੱਕ ਕਿੱਦਾਂ ਲੈ ਕੇ ਆਇਆ ਜਾਵੇ ਤੇ ਵੋਟਾਂ 'ਚ ਕਿੱਦਾਂ ਇਸ ਮਸਲੇ ਨੂੰ ਉਭਾਰ ਕੇ ਵੋਟਾਂ ਆਪਣੇ ਵੱਲ ਖਿੱਚੀਆਂ ਜਾਣ, ਇਹ ਅਜੇ ਦੂਰ ਦੀ ਕੌਡੀ ਲੱਗਦੀ ਹੈ।
ਹੂੰ ਹੂੰ ਜੀ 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 ਜੀ। ਹੂੰ ਹੂੰ ਜੀ ਜੀ ਬਿਲਕੁਲ। ਪ੍ਰਿਯੰਕਾ ਗਾਂਧੀ ਹੋਰਾਂ ਨੇ ਵੀ ਇੱਕ ਬਿਆਨ ਜਿਹੜਾ ਉਹ ਦਿੱਤਾ ਈਵੀਐਮ ਨੂੰ ਲੈ ਕੇ ਕਿ ਜੇਕਰ ਉਹਦੇ ਵਿੱਚ ਛੇੜਖਾਨੀ ਨਾ ਹੋਵੇ ਤਾਂ ਭਾਜਪਾ ਜਿਹੜੀ ਆ ਉਹ 180 ਤੋਂ ਵੱਧ ਸੀਟਾਂ ਜਿਹੜੀਆਂ ਉਹ ਨਹੀਂ ਜਿੱਤ ਸਕਦੀ। ਸੋ ਲਗਾਤਾਰ ਬਿਆਨਬਾਜ਼ੀ ਜਿਹੜੀ ਆ ਉਹ ਮੋਦੀ ਸਾਹਿਬ ਦੇ ਖਿਲਾਫ ਹੋ ਰਹੀ ਹੈ ਤੇ ਇਦਾਂ ਦੀ ਬਿਆਨਬਾਜ਼ੀ ਦੇਖੀ ਵੀ ਪਹਿਲੀ ਵਾਰਾਂ ਗਈ ਹੈ, ਪਿਛਲੀ ਵਾਰਾਂ ਐਵੇਂ ਦੀਆਂ ਤਿੱਖੀਆਂ ਜਿਹੜੀਆਂ ਬਿਆਨਬਾਜ਼ੀਆਂ ਸੀ ਉਹ ਕਿਤੇ ਨਜ਼ਰ ਨਹੀਂ ਸੀ ਆਈਆਂ। ਜੀ।
ਬਿਲਕੁਲ, ਉਹ ਕਹਿੰਦੇ ਆ ਨਾ, ਐਕਸ਼ਨ ਦੇ ਵਿਰੁੱਧ ਰਿਐਕਸ਼ਨ ਵੀ ਉਸੇ ਤਰ੍ਹਾਂ ਹੁੰਦਾ ਜਿਸ ਤਰੀਕੇ ਦਾ ਪ੍ਰਧਾਨ ਮੰਤਰੀ ਮੋਦੀ ਕਰਦੇ ਆ।
ਜੀ ਜੀ। ਹੂੰ ਹੂੰ ਹੂੰ।
ਜਿਸ ਤਰ੍ਹਾਂ ਤੁਹਾਨੂੰ ਯਾਦ ਹੈ ਜਦੋਂ ਵਿਧਾਨ ਸਭਾ ਆਪਣੀ ਵੈਸਟ ਬੰਗਾਲ ਦੀ ਚੋਣ ਹੋ ਰਹੀ, ਜਿਸ ਤਰੀਕੇ ਨਾਲ ਉਹ ਜਾ ਕੇ ਪਰਸਨਲ ਅਟੈਕ ਕਰ ਦੀਦੀ ਉਹ ਦੀਦੀ ਉਹ ਦੀਦੀ ਕਰਦੇ ਸੀਗੇ, ਤੇ ਉਸੇ ਤਰ੍ਹਾਂ ਦੇ ਹੁਣ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਵਾ।
ਜੀ। ਹੂੰ ਹੂੰ। ਹਾਂ ਜੀ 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 ਜੀ। ਹੂੰ ਜੀ।
ਜਦੋਂ ਤੁਸੀਂ ਲੀਡਰ ਆਪਣੀ ਪਾਲਿਸੀ ਪ੍ਰੋਗਰਾਮ ਤੋਂ ਹਟ ਕੇ ਤੇ ਨਿੱਜੀ ਪਰਿਵਾਰਕ ਅਟੈਕ ਕਰਦੇ ਹੋ, ਤੇ ਫਿਰ ਤੁਹਾਨੂੰ ਵੀ ਉਹਦਾ ਸਾਹਮਣਾ ਕਰਨਾ ਪਏਗਾ ਕਿਤੇ ਨਾ ਕਿਤੇ।
ਬਿਲਕੁਲ। ਹੂੰ। ਬਿਲਕੁਲ, ਉਦੋਂ ਵੀ ਉਹਨਾਂ ਨੇ ਜਦੋਂ ਚੋਣ ਜਿੱਤ ਗਏ ਸੀ, ਉਹਨਾਂ ਨੇ ਕਿਹਾ ਸੀ ਖੇਲਾ ਖਤਮ।
ਹਾਂ ਕਿਹਾ, ਹਾਂਜੀ।
ਜੀ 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 ਜੀ।
ਤੋ ਉਹ ਜਿਹੜਾ ਖੇਲਾ ਕਰਦੇ ਆ, ਉਹ 'ਚ ਤੇ ਉਹ ਐਕਸਪਰਟ ਨੇ। ਖੈਰ ਉਹਨਾਂ ਦਾ ਜਿਹਨੂੰ ਚਾਣਕੀਆ ਕਹਿੰਦੇ ਆ, ਅਮਿਤ ਸ਼ਾਹ ਤੇ ਮੋਦੀ ਹੀ, ਉਹ ਬਹੁਤ ਉਸ ਗੱਲ ਤੇ ਹੈਗੇ ਨੇ।
ਹੂੰ ਹੂੰ। ਜੀ ਜੀ। ਹੂੰ।
ਪਰ ਇਹ ਸਹਾਰਨਪੁਰ 'ਚ ਇੱਕ ਪਬਲਿਕ ਰੈਲੀ ਨੂੰ ਬੋਲਦਿਆਂ ਪ੍ਰਿਯੰਕਾ ਗਾਂਧੀ, ਜਿਹੜੀ ਜਨਰਲ ਸਕੱਤਰ ਵੀ ਆ ਕਾਂਗਰਸ ਦੀ, ਤੇ ਮੇਰੇ ਖਿਆਲ ਉਹ ਯੂਪੀ ਦੀ ਇੰਚਾਰਜ ਵੀ ਆ, ਉਹਨੇ ਕਿਹਾ ਕਿ ਜਿਸ ਤਰੀਕੇ ਨਾਲ ਕਹਿ ਰਹੇ ਕਿ 400 ਤੋਂ ਵੱਧ ਸੀਟਾਂ ਲੈਣੀਆਂ, ਤੇ ਉਹ ਜੋਤਸ਼ੀ ਨੇ ਜਾਂ ਉਹਨਾਂ ਨੂੰ ਕੋਈ ਇਲਹਾਮ ਹੋਇਆ ਵੀ 400 ਸੀਟਾਂ ਮਿਲ ਜਾਣਗੀਆਂ?
ਜੀ ਜੀ ਜੀ। ਹੂੰ। ਜੀ ਜੀ।
ਇਹਦਾ ਮਤਲਬ ਵੀ ਉਹਨਾਂ ਕਿਤੇ ਨਾ ਕਿਤੇ ਸੈਟਿੰਗ ਕੀਤੀ ਹੋਈ ਆ।
ਸੈਟਿੰਗ ਕੀਤੀ ਆ।
ਉਹਨਾਂ ਦਾ ਕਹਿਣਾ ਹੈ ਕਿ ਜੇ ਉਹ ਗੇਮ ਨਾ ਖੇਲਾ ਨਾ ਹੋਇਆ EVM ਵਾਲਾ, ਤੇ ਫਿਰ ਇਹ 180 ਸੀਟਾਂ ਤੋਂ ਵੱਧ ਨਹੀਂ ਖੜਦੇ।
ਹੂੰ। ਜੀ
ਤੇ ਰਾਹੁਲ ਗਾਂਧੀ ਪੈਰਲਲ ਉੱਥੇ ਜਿੱਥੇ ਉਹ ਇਲੈਕਸ਼ਨ ਲੜ ਰਹੇ ਕਰਨਾਟਕਾ 'ਚ, ਵਾਇਨਾਡ 'ਚ, ਉੱਥੇ ਉਹਨਾਂ ਦਾ ਕੱਲ ਬਿਆਨ ਆਇਆ ਵੀ 150 ਸੀਟਾਂ ਤੇ ਸਿਮਟ ਜਾਣਗੇ ਬੀਜੇਪੀ ਵਾਲੇ।
ਜੀ। ਹੂੰ। ਜੀ। ਹੂੰ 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 ਹੂੰ। ਬਿਲਕੁਲ।
ਸੋ ਜੇ ਇਸ ਤਰ੍ਹਾਂ ਦੇ ਹਾਲਾਤ ਰਹੇ, ਲੋਕਾਂ ਤੱਕ ਉਹ ਆਪਣੀ ਗੱਲ ਸਹੀ ਤਰੀਕੇ ਨਾਲ ਪਹੁੰਚਾਏ।
ਹੂੰ
ਬੜਾ ਵੱਡਾ ਮਸਲਾ ਆ ਕਿ ਜੇ ਤੁਸੀਂ ਸੰਵਿਧਾਨ ਬਚਾਉਣਾ ਆ, ਜੇ ਦੁਬਾਰਾ ਇਲੈਕਸ਼ਨਾਂ 'ਚ ਵੋਟਾਂ ਪਾਉਣੀਆਂ ਆ, ਤੇ ਲੋਕਾਂ ਨੇ ਅਗਰ ਇਹ ਸੁਨੇਹਾ ਚੱਲ ਜੇ ਕਿ ਸਾਡੇ ਕੋਲੋਂ ਸਾਡੇ ਅਧਿਕਾਰ ਖੁੱਸ ਰਹੇ ਆ, ਤੇ ਜ਼ਰੂਰੀ ਆ ਕਿ ਲੋਕੀ ਇਹਨਾਂ ਨੂੰ ਚੱਲਦਾ ਕਰਨਗੇ।
ਹੂੰ। ਜੀ। ਹੂੰ। ਜੀ।
ਤੇ ਇਹ ਜ਼ਰੂਰੀ ਵੀ ਆ, ਮੈਂ ਸਮਝਦਾ, ਭਾਵੇਂ ਕਾਂਗਰਸ ਹੋਵੇ ਭਾਵੇਂ ਕੋਈ ਹੋਵੇ, 10 ਸਾਲ ਕੱਲ ਵੀ ਗੱਲ ਕਰਾਂ ਇਨਫ ਹੁੰਦੇ ਆ।
ਹੂੰ। ਬਿਲਕੁਲ।
ਜਿੰਨੀ ਕੁ ਕਾਬਲੀਅਤ ਦਿਖਾਉਣੀ ਸੀ ਮੋਦੀ ਸਾਹਿਬ ਨੇ ਦਿਖਾ ਲਈ ਆ।
ਹੂੰ। ਜੀ।
ਇਹ ਤੋਂ ਅੱਗੇ ਜੇ ਅਸੀਂ ਉਹਨਾਂ ਨੂੰ ਦੁਬਾਰਾ ਦੁਬਾਰਾ ਲੈ ਕੇ ਆਵਾਂਗੇ ਤੇ ਨਾ ਸਿਰਫ ਆਪਣੀ ਡੈਮੋਕ੍ਰੇਸੀ ਦਾ ਨੁਕਸਾਨ ਕਰਾਂਗੇ, ਸੰਵਿਧਾਨ ਦਾ ਕਰਾਂਗੇ, ਤੇ ਸਮੁੱਚੇ ਭਾਰਤ ਦਾ ਅਰਥਚਾਰਾ ਜਿਹੜਾ ਵਾ, ਭਾਵੇਂ ਉਹ ਲੱਖ ਦਾਅਵੇ ਕਰਨ ਕਿ ਅਸੀਂ 47 ਵਿੱਚ ਸਭ ਤੋਂ ਵੱਡੀ ਤਾਕਤ ਬਣ ਜਾਂਗੇ ਜਾਂ ਅਸੀਂ ਤੀਜੀ ਵੱਡੀ ਇਕਨੋਮੀ ਬਣ ਜਾਂਗੇ 2 ਸਾਲਾਂ 'ਚ, ਇਹ ਫੋਕੇ ਲਾਰੇ ਹੁੰਦੇ ਆ।
ਹੂੰ ਹੂੰ। ਜੀ। ਹੂੰ ਹੂੰ। ਬਿਲਕੁਲ। ਹੂੰ ਹੂੰ ਹੂੰ।
ਇਹ ਤੋਂ ਬਚਣ ਦੀ ਲੋੜ ਹੈ। ਲੋਕ ਮੁੱਦਿਆਂ ਤੇ ਐਰਕੀ ਵੋਟ ਪਾਉਣ ਤਾਂ ਕਿ ਜਿਹੜਾ ਵੀ ਚੰਗਾ ਕੈਂਡੀਡੇਟ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਬੀਜੇਪੀ 'ਚ ਚੰਗੇ ਕੈਂਡੀਡੇਟ ਨਹੀਂ, ਜਿਹੜੇ ਚੰਗੇ ਕੈਂਡੀਡੇਟ ਬੀਜੇਪੀ 'ਚ ਵੀ ਹਨ, ਲੋਕ ਉਹਨਾਂ ਦੀ ਨਿਸ਼ਾਨਦੇਹੀ ਕਰਨ, ਉਹਨਾਂ ਨੂੰ ਵੋਟ ਪਾਉਣ, ਤੇ ਜਿਹੜੇ ਇਹੋ ਜਿਹੇ ਝੂਠ ਬੋਲ ਕੇ ਇਲੈਕਸ਼ਨਾਂ ਜਿੱਤਦੇ ਆ, ਉਹਨਾਂ ਦਾ ਥੋੜਾ ਜਿਹਾ ਪਰਹੇਜ਼ ਕਰਨ।
ਜੀ। ਹੂੰ ਹੂੰ। ਜੀ। ਹੂੰ ਹੂੰ। ਜੀ ਬਿਲਕੁਲ, ਨਿਤਿਨ ਗਡਕਰੀ ਵਰਗੇ ਵੀ ਬਹੁਤ ਵਧੀਆ ਵੀ ਜਿਹੜੇ ਆ ਹੈਗੇ ਆ ਜੀ।
ਬਹੁਤ ਅੱਛੇ ਲੋਕ ਹੈਗੇ ਆ, ਹਰ ਪਾਰਟੀ 'ਚ ਅੱਛੇ ਲੋਕ ਹੁੰਦੇ ਆ ਜੀ।
ਜੀ ਬਿਲਕੁਲ। ਅਗਲੀ ਖਬਰ ਦੀ ਜਿਹੜੀ ਆ ਉਹ ਗੱਲ ਕਰਦੇ ਆ, ਇੱਕ ਨਵਾਂ ਜਿਹੜਾ ਆ ਵੱਖਰੀ ਤਰ੍ਹਾਂ ਦਾ ਨਜ਼ਾਰਾ ਜਿਹੜਾ ਦੇਖਣ ਨੂੰ ਤਾਮਿਲਨਾਡੂ ਦੇ ਵਿੱਚ ਮਿਲਿਆ, ਜਿੱਥੇ ਕਹਿੰਦੇ ਆ ਕਿ ਦਸਤਾਰਾਂ ਸਜਾ ਕੇ, ਗਾਤਰੇ ਪਾ ਕੇ ਜਿਹੜਾ ਆ ਉਹ ਚੋਣ ਪ੍ਰਚਾਰ ਜਿਹੜਾ ਆ ਉਹ ਦੇਖਣ ਨੂੰ ਮਿਲਿਆ। ਸੋ ਇਸ ਖਬਰ ਦਾ ਮੈਂ ਵਿਸਤਾਰ ਚਾਹੂੰਗਾ।
ਹਰਿੰਦਰ, ਜਿਹੜਾ ਸਾਊਥ ਇੰਡੀਆ ਨਾ, ਇੱਕ ਪਾਸੇ ਉਹ ਬੜਾ ਮਤਲਬ ਸਾਨੂੰ ਚੰਗਾ ਵੀ ਲੱਗਦਾ ਕਿ ਉਹ ਆਪਣੇ ਜਿਹੜਾ ਉਹਨਾਂ ਦਾ ਸੱਭਿਆਚਾਰ ਆ, ਜਿਹੜਾ ਉਹਨਾਂ ਦਾ ਭਾਵੇਂ ਕਬੀਲਿਆਂ ਵਾਲਾ ਕਲਚਰ ਆ, ਉਹਨਾਂ ਦੀ ਲੈਂਗੁਏਜ ਆ, ਖਾਸ ਕਰਕੇ ਜਿਹੜੀਆਂ ਦਰਾਵੜੀ ਪਾਰਟੀਆਂ ਨੇ, ਕੱਲੇ ਕੱਲੇ ਤਾਮਿਲਨਾਡੂ 'ਚ ਨਹੀਂ, ਸਾਊਥ ਦੇ ਸਾਰੇ ਇਲਾਕਿਆਂ 'ਚ।
ਜੀ ਜੀ। ਹੂੰ। ਜੀ ਜੀ। ਹੂੰ। ਜੀ।
ਆਪਾਂ ਨੂੰ ਇਹ ਪਤਾ ਕਿ ਮੰਗੋਲੀਆ ਤੋਂ ਆਏ ਹੋਏ ਆਰੀਅਨ ਨੇ ਜਿਹੜੇ ਇੱਥੋਂ ਦੇ ਓਰੀਜਨਲ ਲੋਕ ਸੀ, ਉਹਨਾਂ ਨੂੰ ਮਾਰ ਕੁੱਟ ਕੇ ਭਜਾ ਦਿੱਤਾ ਤੇ ਉਹ ਸਾਊਥ ਵਾਲੇ ਪਾਸੇ ਨੂੰ ਚਲ ਗਏ, ਉਹ ਕਾਬਜ ਹੋ ਗਏ।
ਜੀ ਜੀ ਹੂੰ ਜੀ ਜੀ
ਅਸੀਂ ਸਾਰੇ ਆਰੀਅਨ ਨਸਲ ਚੋਂ ਇਹ ਮੰਗੋਲੀਆ ਤੋਂ ਆਏ ਹੋਏ ਲੋਕ ਆ। ਤੇ ਉਹ ਦਰਾਵੜਾਂ ਨੇ ਆਪਣਾ ਸੱਭਿਆਚਾਰ ਸੰਭਾਲ ਕੇ ਰੱਖਿਆ ਹੋਇਆ।
ਹੂੰ
ਜਿੱਦਾਂ ਅੱਜ ਬੀਜੇਪੀ ਵਾਲੇ ਕਹਿੰਦੇ ਆ ਨਾ ਕਿ ਸਾਡਾ ਕਾਬਲ ਤੱਕ ਰਾਜ ਹੁੰਦਾ ਸੀ, ਅਫਗਾਨਿਸਤਾਨ ਸਾਡਾ ਹਿੱਸਾ ਹੁੰਦਾ ਸੀ, ਇੱਦਾਂ ਉਹਨਾਂ ਨੂੰ ਵੀ ਲੱਗਦਾ ਕਿ ਦੇਸ਼ ਤੇ ਸਾਡਾ ਹੀ ਹੁੰਦਾ ਸੀ, ਇਹ ਸਾਡੇ ਸੱਭਿਆਚਾਰ ਨੂੰ ਖੋਰਾ ਲਾਇਆ ਇਹਨਾਂ ਆਰੀਅਨ ਨੇ ਆ ਕੇ।
ਜੀ ਜੀ ਹੂੰ ਜੀ
ਤੇ ਉਹ ਆਪਣੇ ਸੱਭਿਆਚਾਰ ਨੂੰ ਬਚਾਉਣ ਲਈ ਦਰਾਵੜ ਪਾਰਟੀਆਂ ਕਾਫੀ ਕੰਮ ਕਰਦੀਆਂ।
ਹੂੰ
ਪਰ ਇੱਕ ਚੀਜ਼ ਉੱਥੇ ਵੀ ਆ, ਜਿਹੜੀ ਬੁਰਾਈ ਵੱਡੀ ਹਿੰਦੂਤਵ ਦੇ ਵਿੱਚ ਹੈਗੀ ਆ ਮਨੂ ਸਿਮਰਤੀ ਵਾਲੀ, ਕਿ ਜਾਤ ਪਾਤ ਵਾਲੀ, ਉਹ ਇੱਕ ਬੜਾ ਵੱਡਾ ਕੋਹੜ ਆ।
ਜੀ ਜਾਤ ਪਾਤ ਵਾਲੀ। ਹੂੰ ਜੀ ਜੀ
ਤੁਹਾਨੂੰ ਪਤਾ ਸਾਊਥ ਦੇ ਵੀ ਬਹੁਤ ਸਾਰੇ ਮੰਦਰਾਂ ਦੇ ਵਿੱਚ ਨੀਵੀਂ ਜਾਤੀ ਦੇ ਲੋਕਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾਂਦਾ।
ਬਿਲਕੁਲ ਬਿਲਕੁਲ।
ਇੱਥੋਂ ਤੱਕ ਇੰਦਰਾ ਗਾਂਧੀ ਨੂੰ ਵੀ ਸਾਊਥ ਦੇ ਇੱਕ ਮੰਦਰ 'ਚ ਬਾਹਰ ਬਿਠਾਇਆ ਗਿਆ ਸੀ।
ਹੂੰ
ਤੇ ਹੁਣ ਵੀ ਆਪਾਂ ਦੇਖਦੇ ਹਾਂ ਰਾਮ ਮੰਦਰ ਦਾ ਜਿਹੜਾ ਇਹਨਾਂ ਕੀਤਾ ਪ੍ਰਾਣ ਪ੍ਰਤਿਸ਼ਠਾ, ਉਹਦੇ ਵਿੱਚ ਰਾਸ਼ਟਰਪਤੀ ਨੂੰ ਬਿਲਕੁਲ ਇਨਵਾਈਟ ਨਹੀਂ ਕੀਤਾ।
ਜੀ ਜੀ ਹੂੰ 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 ਬਿਲਕੁਲ ਬਿਲਕੁਲ।
ਈਵਨ ਦੋ ਜਿੱਦਣ ਇਹਨਾਂ ਉਦਘਾਟਨ ਕੀਤਾ ਆਪਣੀ ਨਵੀਂ ਪਾਰਲੀਮੈਂਟ ਬਿਲਡਿੰਗ ਦਾ, ਉੱਥੇ ਵੀ ਰਾਸ਼ਟਰਪਤੀ ਨੂੰ ਇਨਵਾਈਟ ਨਹੀਂ ਕੀਤਾ, ਕਿਉਂਕਿ ਇਹ ਸਮਝਦੇ ਆ ਕਿ ਜਿਹੜਾ ਪਵਿੱਤਰ ਹਿੰਦੂਤਵ ਦੇ ਹੈਗੇ ਆ ਗ੍ਰੰਥ, ਉਹਨਾਂ ਨੂੰ ਪੜ੍ਹਨ ਦਾ ਅਧਿਕਾਰ ਬ੍ਰਾਹਮਣ ਜਾਤੀ ਕੋਲ ਜਾਂ ਉੱਚੀਆਂ ਜਾਤੀਆਂ ਕੋਲ ਹੀ ਆ।
ਹੂੰ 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 ਜੀ ਹੂੰ ਜੀ ਹੂੰ ਬਿਲਕੁਲ।
ਸੋ ਇਸੇ ਤਰ੍ਹਾਂ ਹੀ ਦਰਾਵੜ ਕੌਮਾਂ ਦੇ ਵਿੱਚ ਵੀ ਜਿਹੜਾ ਮੰਨੂ ਵਾਲਾ ਸਿਮਰਤੀ ਵਾਲਾ ਕੁਝ ਹੈਗਾ ਨਾ, ਉਹ ਅੰਸ਼ ਉੱਥੇ ਹੈ।
ਹੂੰ ਜੀ ਜੀ ਹੂੰ
ਅਸੀਂ ਸਿੱਖ ਕਹਿੰਦੇ ਆ ਸਾਡੇ ਧਰਮ 'ਚ ਬਰਾਬਰਤਾ, ਸਾਡੇ 'ਚ ਵੀ ਅੰਸ਼ ਕਿਤੇ ਨਾ ਕਿਤੇ ਹੈ।
ਹੂੰ ਹੂੰ ਜੀ
ਅਸੀਂ ਅੱਜ ਵੀ, ਅਜੇ ਕੱਲ੍ਹ ਪਰਸੋਂ ਹੀ ਲਾਲਜੀਤ ਭੁੱਲਰ ਦੀ ਖਬਰ ਕਰਕੇ ਹਟੇ ਆਪਾਂ ਕਿ ਸਾਡੇ ਵਿੱਚ ਅਲੱਗ ਤਰ੍ਹਾਂ ਦਾ ਕੋਈ ਜੱਟਵਾਦ ਦੇ ਨਾਂ ਤੇ ਜਾਂ ਕਿਸ ਤਰ੍ਹਾਂ ਦਾ ਹੋ ਗਿਆ, ਜਿਹਦਾ ਕਰਕੇ ਸਿੱਖ ਧਰਮ ਦੀ ਜਿਹੜੀ ਬੁਨਿਆਦੀ ਜਿਹੜੀ ਫਿਲਾਸਫੀ ਆ ਉਹਨੂੰ ਢਾਹ ਲੱਗੀ ਆ।
ਜੀ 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 ਕੱਲ੍ਹ ਹੀ ਕੀਤੀ ਸੀ। ਹੂੰ ਜੀ ਜੀ ਹੂੰ ਹੂੰ
ਪਰ ਫਿਰ ਵੀ ਜਿੱਦਾਂ ਆਜ਼ਾਦੀ ਤੋਂ ਪਹਿਲਾਂ ਅੰਬੇਦਕਰ ਸਾਹਿਬ ਨੇ ਜਿਹੜਾ ਨਾ ਇੱਕ ਵਾਰੀ ਕੋਸ਼ਿਸ਼ ਕੀਤੀ ਸੀ, ਜਦੋਂ ਉਹਨਾਂ ਨੂੰ ਲੱਗਿਆ ਕਿ ਹਿੰਦੂ ਧਰਮ ਦੇ ਵਿੱਚ ਜਿਹੜਾ ਵਾ ਉਹ ਸਾਡੀ ਸੁਣਵਾਈ ਨਹੀਂ ਹੋ ਸਕਦੀ, ਤੇ ਉਹਨਾਂ ਨੇ, ਉਹ ਪੜ੍ਹੇ ਲਿਖੇ ਵਿਅਕਤੀ ਸੀ, ਕਾਫੀ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਮੈਂ ਆਪਣੇ ਜਿਹੜੇ ਸਾਰੇ ਫਾਲੋਅਰ ਆ ਉਹਨਾਂ ਨੂੰ ਇੱਜ਼ਤ ਵੀ ਵਾਲੀ ਜ਼ਿੰਦਗੀ ਦੇ ਸਕਾਂ।
ਜੀ ਜੀ ਸਿੱਖ ਧਰਮ, ਜੀ ਜੀ ਹੂੰ ਹੂੰ ਹਾਂਜੀ।
ਤਾਂ ਉਹਨਾਂ ਨੂੰ ਲੱਗਿਆ ਕਿ ਸਿੱਖ ਧਰਮ ਇੱਕ ਐਸਾ ਧਰਮ ਹੈ ਜਿਹਦੇ ਵਿੱਚ ਸਭ ਨੂੰ ਬਰਾਬਰਤਾ।
ਹੂੰ ਹੂੰ ਜੀ
ਪਰ ਜਦੋਂ ਉਹਨਾਂ ਗਰਾਊਂਡ ਤੇ ਆ ਕੇ ਵੇਖਿਆ ਕਿ ਸਾਡੇ ਵਿੱਚ ਵੀ ਰਾਮਗੜੀਆਂ ਦਾ ਗੁਰਦੁਆਰਾ ਹੈ, ਦੂਜਿਆਂ ਦਾ ਗੁਰਦੁਆਰਾ, ਤੇ ਉਹਨਾਂ ਨੂੰ ਲੱਗਿਆ ਕਿ ਇਹ ਦਿਖਾਵੇ ਲਈ ਆ।
ਹੂੰ ਬਿਲਕੁਲ। ਹੂੰ
ਹਾਲਾਂਕਿ ਸਾਡੀ ਫਿਲਾਸਫੀ, ਸਿੱਖ ਧਰਮ ਦਾ ਦਰਸ਼ਨ ਬਰਾਬਰਤਾ ਦਾ ਸੁਨੇਹਾ ਦਿੰਦਾ।
ਜੀ ਜੀ ਜੀ
ਉੱਥੋਂ ਪ੍ਰੇਰਿਤ ਹੋ ਕੇ ਮੈਨੂੰ ਲੱਗਦਾ ਹੈ ਕਿ ਦਰਾਵੜ ਕੁਝ ਲੋਕਾਂ ਨੇ ਸਿੱਖ ਧਰਮ ਨੂੰ ਅਡਾਪਟ ਕੀਤਾ, ਹੋਰ ਵੀ ਦੁਨੀਆ ਭਰ 'ਚ ਗੋਰੇ ਵੀ ਕਰਦੇ ਆ, ਤੇ ਉਹਨਾਂ ਨੇ ਇੱਕ ਆਪਣੀ ਪਾਰਟੀ ਵੀ ਬਣਾਈ ਆ, 8 ਉਹਨਾਂ ਮੈਂਬਰ ਪਾਰਲੀਮੈਂਟ ਖਿਲਾਰੇ ਆ, ਤੇ ਉਹ ਸਾਰੇ ਦੇ ਸਾਰੇ ਦਲਿਤ ਵਰਗ ਚ ਆਉਂਦੇ।
ਹੂੰ ਜੀ ਹੂੰ ਜੀ
ਇਹਦਾ ਮਤਲਬ ਇਹ ਕਿ ਉਹਨਾਂ ਨੂੰ ਲੱਗਦਾ ਹੈ ਕਿ ਜਿਹੜੇ ਇਹ ਛੂਆਛਾਤ ਦਾ ਰੋਗ ਆ, ਇਹ ਸਾਡੀਆਂ ਇੱਥੇ ਦਰਾਵੜੀ ਪਾਰਟੀਆਂ 'ਚ ਵੀ ਆ, ਸਾਨੂੰ ਮੌਕੇ ਨਹੀਂ ਮਿਲਦੇ, ਤੇ ਸਿੱਖ ਧਰਮ ਇੱਕ ਐਸਾ ਧਰਮ ਹੈ ਜਿਹਦੇ ਵਿੱਚ ਸਭ ਨੂੰ ਬਰਾਬਰੀ ਦਾ ਮੌਕਾ ਮਿਲਦਾ।
ਹੂੰ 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 ਜੀ ਹੂੰ ਹੂੰ
ਸੋ ਉਹ ਕਹਿੰਦੇ ਆ ਕਿ ਉਹਨਾਂ ਨੇ ਆਪਣੇ ਦਮਾਲੇ ਸਜਾਏ ਹੋਏ ਆ, ਗਾਤਰੇ ਪਾਏ ਹੋਏ ਆ, ਤੇ ਜਦੋਂ ਉਹ ਜਾ ਕੇ ਵੋਟਾਂ ਮੰਗਦੇ ਆ, ਜੇ ਤੁਸੀਂ ਵੀਡੀਓ ਵੇਖੋ ਜਾਂ ਉਹਨਾਂ ਦੀਆਂ ਤਸਵੀਰਾਂ ਵੇਖੋ ਤੇ ਤੁਹਾਨੂੰ ਅਜੀਬ ਜਿਹੜਾ ਨਜ਼ਾਰਾ ਉਹ ਮਿਲਦਾ।
ਹੂੰ ਜੀ ਹੂੰ ਜੀ
ਕਾਸ਼ ਸਿੱਖ ਧਰਮ ਸਾਡੇ ਗੁਰੂਆਂ ਦੀ ਆਈਡੀਆਲੋਜੀ ਤੇ ਖੜਾ ਰਵੇ ਤੇ ਲੋਕਾਂ ਨੂੰ ਲੱਗੇ ਕਿ ਅਸੀਂ ਸੱਚਮੁੱਚ ਹੀ ਬਰਾਬਰ ਆਪਣੇ ਆਪ ਨੂੰ ਸਮਝਦੇ ਹਾਂ, ਸਭ ਨੂੰ ਇੱਕ ਬਰਾਬਰ ਸਮਝਦੇ ਹਾਂ, ਤੇ ਫਿਰ ਧਰਮ ਜਿਹੜਾ ਉਹਦਾ ਅਸਲੀ ਸੁਨੇਹਾ ਤੇ ਇਹੀ ਹੈ ਜੀ।
ਜੀ ਜੀ ਹੂੰ ਹੂੰ ਜੀ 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 ਬਿਲਕੁਲ। Punjab ਦੀਆਂ ਕੁਝ ਖਬਰਾਂ ਦੇ ਉੱਤੇ ਹੁਣ ਚਰਚਾ ਜਿਹੜੀ ਹੈ ਉਹ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਸੀਨੀਅਰ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਨੂੰ ਮਿਲੇ, ਉਹਨਾਂ ਦੇ ਨਾਲ ਬੰਦ ਕਮਰਾ ਜਿਹੜੀ ਮੀਟਿੰਗ ਆ ਉਹ ਕੀਤੀ ਆ। ਸੋ ਕੀ ਲੱਗਦਾ ਗਿੱਲ ਸਾਹਿਬ ਤੁਹਾਨੂੰ ਕਿ ਮੀਟਿੰਗ ਦੇ ਵਿੱਚ ਕੀ ਗੱਲਾਂ ਬਾਤਾਂ?
ਹਰਿੰਦਰ, ਅਸਲ ਦੇ ਵਿੱਚ ਪਹਿਲਾਂ ਢੀਂਡਸਾ ਸਾਹਿਬ ਦੇ ਘਰ ਵਿੱਚ ਇੱਕ ਮੀਟਿੰਗ ਹੋਈ ਆ ਉਹਨਾਂ ਦੇ ਹਮਾਇਤੀਆਂ ਦੀ।
ਜੀ। ਹੂੰ ਜੀ।
ਹੈਰਾਨੀ ਵਾਲੀ ਗੱਲ ਇਹ ਆ ਕਿ ਬਰਨਾਲਾ ਤੇ ਸੰਗਰੂਰ ਜ਼ਿਲ੍ਹਿਆਂ ਦੇ ਜਿਹੜੇ ਆਪਣੀ ਆਪਸੀ ਧੜੇ ਸੀਗੇ ਅਕਾਲੀਆਂ ਵਿੱਚ ਵੀ ਤੁਹਾਨੂੰ ਪਤਾ ਭੂੰਦੜ ਸਾਹਿਬ ਸੀਗੇ ਤੇ ਬਰਨਾਲਾ ਸਾਹਿਬ ਦਾ ਧੜਾ ਸੀ ਤੇ ਇੱਕ ਸੁਖਦੇਵ ਸਿੰਘ ਢੀਂਡਸਾ ਸੀ।
ਜੀ, ਹਾਂਜੀ, ਹੂੰ ਜੀ।
ਸੁਖਦੇਵ ਸਿੰਘ ਢੀਂਡਸਾ ਹੀਰੀ ਬਹੁਤ ਨੇੜਿਓਂ ਬਾਦਲ ਸਾਹਿਬ ਦੀ ਸਿਆਸਤ ਦੇ ਨਾਲ ਚੱਲਦੇ ਰਹੇ, ਭੂੰਦੜ ਸਾਹਿਬ ਵੀ।
ਹੂੰ ਜੀ।
ਦੂਜੇ ਪਾਸੇ ਬਰਨਾਲਾ ਧੜੇ ਨਾਲ ਇਹਨਾਂ ਦੀ ਖਹਿਬਾਜੀ ਰਹੀ। ਇਹ ਤਿੰਨੇ ਧੜੇ ਆਪੋ ਵਿੱਚ ਟਕਰਾਉਂਦੇ ਰਹੇ, ਜਿਹਦੇ ਕਰਕੇ ਉਸ ਖਿੱਤੇ ਦੇ ਵਿੱਚ ਅਕਾਲੀ ਦਲ ਨੂੰ ਹੋਰ ਜ਼ਿਆਦਾ ਖੋਰਾ ਲੱਗਾ, ਉੱਥੇ ਕਾਫੀ ਨੁਕਸਾਨ ਹੋਇਆ।
ਹੂੰ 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 ਜੀ। ਹੂੰ ਹੂੰ
ਤੇ ਹੁਣ ਜਦੋਂ ਇਹ ਨਾਰਾਜ਼ ਹੋ ਕੇ ਚਲੇ ਗਏ ਸੀ, ਇਹਨਾਂ ਸੰਯੁਕਤ ਅਕਾਲੀ ਦਲ ਬਣਾ ਲਿਆ ਸੀਗਾ, ਤੇ ਉਸ ਤੋਂ ਬਾਅਦ ਇਹ ਕੋਈ ਬਹੁਤ ਵੱਡਾ ਉਸ ਧੜੇ ਨੂੰ, ਵੈਸੇ ਵੀ ਅਕਾਲੀਆਂ 'ਚ ਇਹ ਰਿਹਾ ਆ ਕਿ ਜਿੰਨੇ ਲੋਕ ਟੁੱਟ ਕੇ ਅਕਾਲੀ ਦਲ 'ਚੋਂ ਗਏ ਆ ਨਾ, ਉਹ ਫਿਰ ਆਪਣੀ ਸਰਵਾਈਵਲ ਦੀ ਲੜਾਈ ਲੜਦੇ ਰਹੇ ਆ, ਉਹ ਮਕਾਮ ਹਾਸਲ ਨਹੀਂ ਕਰ ਸਕੇ।
ਹੂੰ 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 ਬ੍ਰਹਮਪੁਰਾ ਸਾਹਿਬ ਦੀ ਵੀ।
ਭਾਵੇਂ ਤੁਸੀਂ ਬ੍ਰਹਮਪੁਰਾ ਸਾਹਿਬ ਦੀ ਵੇਖੀ ਆ, ਆਪਾਂ ਗੁਰਦਾਸਪੁਰ ਵਾਲੇ ਆਪਣੇ ਜਿਹੜੇ ਮੰਤਰੀ ਰਹੇ ਨੇ ਸ਼ੇਖਵਾਂ ਸਾਹਿਬ ਵੇਖੀ ਆ, ਉਹ ਤੋਂ ਪਹਿਲਾਂ ਆਪਾਂ ਦੁਆਬੇ ਦੇ ਇੱਕ ਵੱਡੇ ਆਗੂ ਹੋਇਆ ਕਰਦੇ ਸੀ ਜਿਹੜੇ ਮੁੜ ਕੇ ਅਰਦਾਸ ਕਰਦੇ ਹੁੰਦੇ ਸੀ ਕਿ ਕਰਤਾਰਪੁਰ ਸਾਹਿਬ ਵਾਸਤੇ ਲੰਬਾ ਸਮਾਂ ਜਾ ਕੇ, ਬਡਾਲਾ ਸਾਹਿਬ।
ਹੂੰ ਜੀ। ਜੀ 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 ਹੂੰ ਜੀ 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 ਬਡਾਲਾ ਸਾਹਿਬ। ਜੀ ਜੀ ਹੂੰ
ਤੇ ਜਦੋਂ ਬਾਦਲ ਸਾਹਿਬ ਵੀ ਕਿਸੇ ਨੂੰ ਨਕਾਰ ਦਿੰਦੇ ਸੀ ਨਾ, ਫਿਰ ਕਿਸੇ ਨੂੰ ਨੇੜੇ ਮੁੜ ਕੇ ਆਉਣ ਨਹੀਂ ਸੀ ਦਿੰਦੇ।
ਹੂੰ ਹੂੰ
ਤੇ ਸ਼ਾਇਦ ਕੁਝ ਕੁ ਪਾਲਿਸੀਆਂ ਇਹਨਾਂ ਦੀਆਂ ਵੀ ਇੱਦਾਂ ਹੋਣਗੀਆਂ ਸੁਖਬੀਰ ਹੋਰਾਂ ਦੀਆਂ।
ਹੂੰ ਹੂੰ ਜੀ।
ਹਾਲਾਂਕਿ ਸੁਖਬੀਰ ਹੋਰਾਂ ਨੂੰ ਕਿਹਾ ਜਾਂਦਾ ਕਿ ਉਹ MBA ਕੀਤੀ ਹੋਈ ਆ ਤੇ ਉਹ ਵੀ ਪਾਰਟੀ ਨੂੰ ਕਾਰਪੋਰੇਟ ਦੇ ਆਫਿਸ ਵਾਂਗੂ ਚਲਾਉਣਾ ਚਾਹੁੰਦੇ ਆ, ਜਿਹਦੇ 'ਚ ਬੌਸ ਹੁੰਦਾ, ਲੀਡਰ ਨਹੀਂ ਹੁੰਦਾ।
ਹੂੰ ਹੂੰ ਜੀ ਜੀ ਹੂੰ ਹੂੰ ਹੂੰ
ਤੇ ਇਹੀ ਗੱਲ ਜਿਹੜੀ ਆ ਉਹ ਕਈ ਵਰਕਰਾਂ ਨੂੰ ਠੀਕ ਨਹੀਂ ਲੱਗਦੀ।
ਜੀ।
ਤੇ ਉਹ ਉੱਥੇ ਹੁਣ ਹੋਇਆ ਇਹ ਕਿ ਢੀਂਡਸਾ ਸਾਹਿਬ ਦੇ ਚੰਡੀਗੜ੍ਹ ਵਾਲੇ ਘਰ ਦੇ ਵਿੱਚ ਜ਼ਿਲ੍ਹਿਆਂ ਤੋਂ ਕਾਫੀ ਸਾਰੇ ਵੱਡੇ ਲੀਡਰ, ਜਿਹਦੇ ਵਿੱਚ ਬਰਨਾਲਾ ਸਾਹਿਬ ਦਾ ਬੇਟਾ ਗਗਨਦੀਪ ਵੀ ਸੀਗਾ, ਭੂੰਦੜ ਸਾਹਿਬ ਵੀ ਸੀਗੇ, ਔਰ ਸਾਰੇ ਧੜੇ ਜਿਹੜੇ ਆ, ਜਿਹੜੇ ਇੱਕ ਦੂਜੇ ਦੇ ਵਿਰੋਧੀ ਵੀ ਰਹੇ, ਉਹ ਇਕੱਠੇ ਹੋਏ ਵੀ ਇਹ ਜ਼ਿਆਦਤੀ ਕੀਤੀ ਆ ਬਾਦਲ ਹੋਰਾਂ ਨੇ।
ਹੂੰ ਹੂੰ ਜੀ। ਹੂੰ ਜੀ ਜੀ
ਸੋ ਚਲੋ ਵੇਖਿਆ ਕਿ ਸਾਰੀ ਲਾਮਬੰਦੀ ਹੋ ਰਹੀ ਆ ਢੀਂਡਸਾ ਦੇ ਮਗਰ, ਤੇ ਸੁਖਬੀਰ ਹੋਰਾਂ ਨੂੰ ਫਿਰ ਉਹਨਾਂ ਦੇ ਘਰ ਜਾਣਾ ਪਿਆ ਤੇ ਬਹਿ ਕੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ।
ਹੂੰ ਜੀ। ਹੂੰ ਹੂੰ
ਹੁਣ ਉਹਦੀਆਂ ਖਬਰਾਂ ਤੇ ਨਹੀਂ ਬਾਹਰ ਆਈਆਂ ਅਜੇ ਵੀ ਕੀ ਹੋਇਆ ਅੰਦਰ ਬੰਦ ਕਮਰੇ 'ਚ।
ਜੀ ਜੀ ਟਿਕਟ ਬਦਲੀ ਵੀ ਜਾ ਸਕਦੀ ਹੈ।
ਤੇ ਪਰ ਇਹ ਵੀ ਕਿਆਸਰਾਈਆਂ ਲੱਗਦੀਆਂ ਨੇ, ਪਰ ਕਿਉਂਕਿ ਦੂਜੇ ਪਾਸੇ ਝੁੰਡਾ ਸਾਹਿਬ ਜਿਹੜੇ ਨੇ ਨਾ, ਉਹਨਾਂ ਨੇ ਬੜਾ ਕੰਮ ਕੀਤਾ ਸੀ, ਤੁਹਾਨੂੰ ਪਤਾ ਜਿਹੜੀ ਕਮੇਟੀ ਬਣੀ ਸੀਗੀ ਉਹਦਾ ਕਰਕੇ ਉਹਨਾਂ ਦਾ ਕੱਦ ਬੁੱਤ ਅਕਾਲੀ ਦਲ ਜਿਹੜੇ ਸਹੀ ਅਕਾਲੀ ਵਰਕਰ ਹੈ ਨਾ, ਉਹਨਾਂ ਵਿੱਚ ਉਹਨਾਂ ਦਾ ਕੱਦ ਬੁੱਤ ਬਹੁਤ ਉੱਚਾ ਹੈ ਕਿ ਇੱਕ ਬੰਦਾ ਐਸਾ ਹੈ ਜਿਹੜਾ ਘੱਟੋ ਘੱਟ ਖਰੀ ਗੱਲ ਕਰ ਸਕਦਾ।
ਜੀ। ਹੂੰ ਹੂੰ ਜੀ ਜੀ ਹੂੰ
ਨਹੀਂ ਤੇ ਬਹੁਤੀਆਂ ਪਾਰਟੀਆਂ 'ਚ ਇੱਦਾਂ ਨਾ ਕਿ ਜੀ ਹਜ਼ੂਰੀ ਹੁੰਦੀ ਆ ਤੇ ਜਿਸ ਤਰ੍ਹਾਂ ਲੀਡਰ ਕਵੇ ਉਹਦੇ ਮਗਰ ਚਾਪਲੂਸੀ ਕਰਕੇ ਆਪਣਾ ਆਪ ਨੂੰ ਸਿਕਿਉਰ ਕਰਦੇ ਆ।
ਹੂੰ ਜੀ ਹਜ਼ੂਰੀ ਚੱਲਦੀ ਹੈ। ਜੀ ਜੀ ਹੂੰ ਬਿਲਕੁਲ। ਹੂੰ ਜੀ।
ਪਰ ਜੇ ਕੋਈ ਲੀਡਰ ਜਿੱਦਾਂ ਦੇ ਪੁਰਾਣੇ ਅਕਾਲੀ ਹੋਇਆ ਕਰਦੇ ਸੀਗੇ, ਉਸ ਤਰੀਕੇ ਨਾਲ ਕੋਈ ਸੱਚੀ ਗੱਲ ਕਰਨ ਵਾਲਾ।
ਹਾਂਜੀ। ਹੂੰ
ਮੈਨੂੰ ਲੱਗਦਾ ਕਿ ਸੁਖਬੀਰ ਬਾਦਲ ਵਾਸਤੇ ਬੜਾ ਮੁਸ਼ਕਲ ਹੋਏਗਾ ਹੁਣ ਝੁੰਡਾ ਸਾਹਿਬ ਦੀ ਟਿਕਟ ਬਦਲਣਾ।
ਹੂੰ ਜੀ
ਜੇ ਉਹਨਾਂ ਦੀ ਟਿਕਟ ਵਾਪਸ ਕੀਤੀ ਜਾਂਦੀ ਆ ਤੇ ਮੈਨੂੰ ਲੱਗਦਾ ਕਿ ਜਿਹੜਾ ਇਹਨਾਂ ਦਾ ਕੋਰ ਆ ਅਕਾਲੀ ਦਲ ਦੇ ਜਿਹੜੇ ਥੱਲੜੇ ਪੱਧਰ ਤੇ ਬੈਠੇ ਅਕਾਲੀ ਨੇ, ਜਿਹੜੇ ਧੁਰੋਂ ਅਕਾਲੀ ਨੇ ਤੇ ਕਦੀ ਵੀ ਤੱਕੜੀ ਨਾਲ ਵੱਖ ਨਹੀਂ ਹੋਏ, ਉਹਨਾਂ ਵਾਸਤੇ ਵੀ ਇੱਕ ਸਵਾਲ ਖੜਾ ਹੋ ਜਾਊਗਾ ਵੀ ਇਹ ਬੜੀ ਬੜੀ ਇੱਕ ਕਿਸਮ ਦੀ ਮੌਕਾ ਪ੍ਰਸਤੀ ਆ ਕਿ ਕਦੀ ਕਿਸੇ ਨੂੰ ਕਦੀ ਕਿਸੇ ਨੂੰ।
ਜੀ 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 ਹੂੰ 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 ਜੀ ਜੀ ਬਿਲਕੁਲ। ਹੂੰ ਹੂੰ ਹੂੰ
ਇਸ ਵੇਲੇ ਉਹ ਫਸੇ ਪਏ ਆ। ਮੇਰੇ ਖਿਆਲ 'ਚ ਉਹ ਵਾਅਦਾ ਵੂਦਾ ਕਰਨਗੇ ਵੀ ਜੇ ਅਗਲੀ ਵਾਰ ਸਰਕਾਰ ਬਣੀ, ਜਿੱਦਾਂ ਆਪਾਂ ਕੱਲ੍ਹ ਗੱਲ ਕਰਦੇ ਸੀ ਕਿ ਉਹਨਾਂ ਵਾਅਦਾ ਹੀ ਇਹ ਕੀਤਾ ਸੀ ਕਿ ਤੁਹਾਨੂੰ ਪੁੱਛ ਕੇ ਸਾਰੇ ਕੰਮ ਕਰਿਆ ਕਰਾਂਗੇ, ਹੋ ਸਕਦਾ।
ਹੂੰ
ਤੇ ਢੀਂਡਸਾ ਸਾਹਿਬ ਵੀ ਜਿਵੇਂ ਬਾਦਲ ਸਾਹਿਬ ਦੇ ਅਖੀਰਲੀ ਉਮਰੇ ਵੇਖਿਆ ਨਾ ਆਪਾਂ, ਦੋ ਦੋ ਤਿੰਨ ਤਿੰਨ ਜਣੇ ਫੜ ਕੇ ਉਠਾਉਂਦੇ ਸੀ ਤੇ ਫੜ ਕੇ ਪਾਉਂਦੇ ਸੀ, ਉੱਦਾਂ ਦੀ ਸਥਿਤੀ 'ਚ ਆਪ ਤੇ ਉਹਨਾਂ ਕੁਝ ਕਰਨਾ ਨਹੀਂ, ਉਹ ਵੀ ਆਪਣੇ ਬੇਟੇ ਦਾ ਜਿਹੜਾ ਭਵਿੱਖ ਨੂੰ ਸਿਕਿਉਰ ਕਰਨਾ ਚਾਹੁੰਦੇ ਆ।
ਹੂੰ ਜੀ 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 ਹੂੰ ਹੂੰ
ਸਾਰੇ ਸਿਆਸਤਦਾਨ ਕਰਦੇ ਆ, ਢੀਂਡਸਾ ਸਾਹਿਬ ਵੀ ਕਰ ਰਹੇ ਆ।
ਹੂੰ
ਕੋਈ ਆਈਡੀਆਲੋਜੀ ਦੀ ਲੜਾਈ ਤੇ ਹੈ ਨਹੀਂ। ਜੇ ਇਹ ਕਹਿੰਦੇ ਆ ਸੰਯੁਕਤ ਅਕਾਲੀ ਦਲ ਢੀਂਡਸਾ ਸਾਹਿਬ ਕਿ ਅਸੀਂ ਆਈਡੀਆਲੋਜੀ ਕਰਕੇ ਸਿੱਖ ਜਿਹੜੀ ਸਾਡੀ ਬੁਨਿਆਦੀ ਅਕਾਲੀ ਦਲ ਦੀ ਸੋਚ ਸੀ ਉਹਦੇ ਨੂੰ ਉਖੜ ਗਏ ਸੀਗੇ ਸੁਖਬੀਰ ਬਾਦਲ, ਤਾਂ ਇਹਨਾਂ ਨੂੰ ਛੱਡ ਕੇ ਗਏ ਸੀ, ਤੇ ਹੁਣ ਵਾਪਸੀ ਕਿਹੜੇ ਆਧਾਰ ਤੇ ਉਹਨਾਂ ਕੀਤੀ?
ਹੂੰ ਜੀ ਜੀ
ਹੁਣ ਕੀ ਸੁਖਬੀਰ ਬਾਦਲ ਰਾਣੇ ਉਹ ਪੰਥਕ ਪੈਂਤੜੇ ਆ ਗਏ ਨੇ ਜਾਂ ਦੁਬਾਰਾ ਕੋਈ ਵੱਡੀ ਚੇਂਜ ਨਜ਼ਰ ਆਈ ਹੈ ਕਿ ਜਿਹੜੀ ਝੁੰਡਾ ਕਮੇਟੀ ਨੇ ਕਹੇ ਸੀਗੇ ਵੀ ਸਾਰਾ ਕੁਝ ਕਰ ਲਓ ਤੇ ਉਹ ਕੀਤਾ ਤੇ ਕੁਝ ਵੀ ਨਹੀਂ।
ਹੂੰ ਹੂੰ ਜੀ ਜੀ
ਤੇ ਹੁਣ ਸੁਖਬੀਰ ਬਾਦਲ ਪਤਾ ਨਹੀਂ ਉਹਨਾਂ ਨੂੰ ਮਨਾਉਣ 'ਚ ਸਫਲ ਹੁੰਦੇ ਕਿ ਨਹੀਂ।
ਹੂੰ
ਮੇਰਾ ਖਿਆਲ ਹੈ ਕਿ ਜਿਹੜੇ ਬਾਕੀ ਸਾਰੇ ਧੜੇ ਗਏ ਸੀ ਉਹਨਾਂ ਨੇ ਫਿਰ ਪਾਵਰਾਂ ਦੇ ਦਿੱਤੀਆਂ ਢੀਂਡਸਾ ਸਾਹਿਬ ਨੂੰ ਕਿ ਤੁਸੀਂ ਜੋ ਫੈਸਲਾ ਲਓਗੇ ਅਸੀਂ ਤੁਹਾਡੇ ਨਾਲ ਆ, ਪਰ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ, ਤੁਹਾਡੇ ਨਾਲ ਹਮਦਰਦੀ ਕਰਦੇ ਹਾਂ।
ਹੂੰ ਜੀ ਹੂੰ ਬਿਲਕੁਲ।
ਹੁਣ ਢੀਂਡਸਾ ਸਾਹਿਬ ਨੇ ਵੇਖਣਾ, ਕੈਲਕੂਲੇਸ਼ਨ ਕਰਨਗੇ ਕਿ ਮੈਨੂੰ ਇੱਥੇ ਰਹਿ ਕੇ ਫਾਇਦਾ ਕਿ ਅਲੱਗ ਹੋ ਕੇ ਕੋਈ ਮੈਨੂੰ ਲਾਭ ਹੁੰਦਾ, ਕਿਉਂਕਿ ਸਾਰੇ ਲੋਕ ਅੱਜ ਕੱਲ੍ਹ ਮੌਕਾ ਪ੍ਰਸਤ ਤੇ ਲਾਭ ਆਪਣਾ ਵੇਖਦੇ ਆ, ਕੋਈ ਨਾ ਪਾਰਟੀ ਦੀ ਆਈਡੀਆਲੋਜੀ ਨੂੰ ਵੇਖਦਾ, ਨਾ ਲੋਕਾਂ ਦੇ ਭਲੇ ਦੀ ਗੱਲ ਵੇਖਦਾ, ਨਾ ਕੁਝ ਹੋਰ, ਸਿਰਫ ਆਪਣਾ ਤੇ ਆਪਣੇ ਪਰਿਵਾਰ ਦਾ ਭਲਾ ਵੇਖਦੇ ਆ।
ਹੂੰ ਹੂੰ ਬਿਲਕੁਲ। ਹੂੰ ਹੂੰ ਜੀ
ਤੇ ਇਹੋ ਜਿਹੀ ਗੇਮ ਹੀ ਢੀਂਡਸਾ ਸਾਹਿਬ ਦੀ ਲੱਗਦੀ ਹੈ।
ਹੂੰ ਹੂੰ ਬਿਲਕੁਲ। ਢੀਂਡਸਾ ਸਾਹਿਬ ਜੇਕਰ ਫਿਰ ਦੁਬਾਰਾ ਵੀ ਛੱਡ ਕੇ ਜਾਂਦੇ ਆ ਤਾਂ ਫਿਰ ਉਸ ਤਰ੍ਹਾਂ ਦਾ ਵਿਸ਼ਵਾਸ ਵੀ ਜਿਹੜਾ ਆ ਉਹਨਾਂ ਦੇ ਵਰਕਰਾਂ ਦਾ ਵੀ ਨਹੀਂ ਜਿਹੜਾ ਆ ਉਹ ਰਹਿ ਸਕੇਗਾ।
ਬਿਲਕੁਲ ਬਿਲਕੁਲ।
ਸੋ ਅਗਲੀ ਖਬਰ ਦੀ ਜਿਹੜੀ ਆ ਉਹ ਗੱਲ ਕਰਦੇ ਆ। ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਹੋਰਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਜਿਹੜੀ ਉਹ ਕੀਤੀ, ਬੰਦ ਕਮਰਾ ਮੀਟਿੰਗ ਹੋਈ ਹੈ। ਚਾਹੇ ਕਿ ਪੰਥਕ ਪਰਿਵਾਰ ਜਿਹੜਾ ਆ ਉਹਦੇ ਵਿੱਚੋਂ ਨੇ ਉਹਨਾਂ ਨੇ ਗੱਲਬਾਤ ਜਿਹੜੀ ਕੀਤੀ ਆ, ਪਰ ਕਈ ਵਾਰ ਐਵੇਂ ਹੁੰਦਾ ਜਦੋਂ ਬੀਜੇਪੀ ਦਾ ਕੋਈ ਲੀਡਰ ਅਕਾਲ ਤਖਤ ਦੇ ਜਥੇਦਾਰ ਨੂੰ ਮਿਲਦਾ ਆ ਤਾਂ ਇਹ ਹੁੰਦਾ ਹੈ ਕਿ ਸੈਂਟਰ ਤੋਂ ਇਸ਼ਾਰਾ ਜਿਹੜਾ ਜੀ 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 ਬਿਲਕੁਲ।
ਸ਼ੰਕੇ ਪੈਦਾ ਹੋ ਜਾਂਦੇ ਆ। ਤੁਹਾਨੂੰ ਪਤਾ ਆਪਣੇ ਜਿਹੜੇ ਇਹਨਾਂ ਤੋਂ ਪਹਿਲਾਂ ਜਥੇਦਾਰ ਹੁੰਦੇ ਸੀਗੇ ਹਰਪ੍ਰੀਤ ਸਿੰਘ ਜੀ, ਉਹ ਵੀ ਕਹਿੰਦੇ ਹੁੰਦੇ ਸੀ ਹਾਂ ਮੈਂ ਮਿਲਿਆ, ਮੈਂ ਗਿਆ ਵਾਂ।
ਹਰਪ੍ਰੀਤ ਸਿੰਘ ਜੀ ਜੀ
ਉਹ ਜੀ ਹਾਂਜੀ, ਅਮਿਤ ਸ਼ਾਹ ਨੂੰ ਮਿਲੇ ਸੀ ਜਦੋਂ।
ਬਿਲਕੁਲ, ਜੈਡ ਸਿਕਿਉਰਿਟੀ ਵੀ ਮਿਲ ਗਈ ਸੀ ਉਦੋਂ ਜਦੋਂ ਅਮਿਤ ਸ਼ਾਹ ਮਿਲ ਕੇ ਗਏ ਸੀ। ਜੀ ਜੀ
ਤੇ ਬੀਜੇਪੀ ਇੱਕ ਐਸੀ ਜਮਾਤ ਆ ਜਿਹਨੂੰ ਲੈ ਕੇ ਸਿੱਖ ਧਰਮ ਦੇ ਆਮ ਜਿਹੜੇ ਸ਼ਰਧਾਲੂ ਆ ਨਾ, ਉਹਨਾਂ 'ਚ ਸ਼ੰਕਾ ਪੈਦਾ ਹੁੰਦਾ ਤੇ ਕਿਸੇ ਹੱਦ ਤੱਕ ਇਹ ਠੀਕ ਵੀ ਆ ਕਿ ਇਹ ਸਾਨੂੰ ਆਪਣੇ ਬੁਲਾਵੇਂ 'ਚ ਲੈਣਾ ਚਾਹੁੰਦੇ ਆ, ਸਾਨੂੰ ਆਪਣੇ ਧਰਮ ਦਾ ਇੱਕ ਹਿੱਸਾ ਤੇ ਦੱਸਣਾ ਚਾਹੁੰਦੇ ਆ।
ਹੂੰ ਹੂੰ ਜੀ ਹੂੰ ਜੀ ਹੂੰ ਜੀ
ਜੇ ਤੇ ਤੁਸੀਂ ਕਹੋ ਕਿ ਅਸੀਂ ਤੁਹਾਡੀ ਫੌਜ ਹਾਂ, ਤੁਹਾਡੀ ਰੱਖਿਆ ਲਈ ਬਣੇ ਹਾਂ, ਫਿਰ ਠੀਕ ਆ।
ਜੀ ਹੂੰ
ਜੇ ਤੁਸੀਂ ਕਹੋ ਕਿ ਸਿੱਖ ਜਿਹੜਾ ਉਹ ਹਿੰਦੂ ਤੋਂ ਤੇ ਮੁਸਲਮਾਨ ਤੋਂ ਵੱਖਰਾ ਕੋਈ ਸਾਡਾ ਆਪਣਾ ਧਰਮ ਹੈ ਜਿਹਦੀਆਂ ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ, ਤੇ ਫਿਰ ਉਹਨਾਂ ਨੂੰ ਇਸ ਗੱਲ ਤੇ ਇਤਰਾਜ਼ ਆ।
ਹੂੰ ਹੂੰ ਜੀ ਹੂੰ
ਉਹ ਇਸ ਕਰਕੇ ਬਹੁਤ ਸਾਰੇ ਲੋਕ ਸਮਝਦੇ ਆ ਕਿ ਜਿਹੜੀ RSS ਦੀ ਨੀਅਤ ਆ ਉਹ ਸਾਫ਼ ਨਹੀਂ। ਤੁਸੀਂ ਦੇਖੋ ਜੈਨੀਆਂ ਨੂੰ, ਬੋਧੀਆਂ ਨੂੰ ਕਿੱਦਾਂ ਖਤਮ ਕੀਤਾ ਆਪਣੇ ਧਰਮ ਦਾ ਹਿੱਸਾ ਬਣਾ ਕੇ।
ਹੂੰ ਜੀ ਹੂੰ ਹੂੰ
ਮਤਲਬ ਕਈ ਵਾਰ ਇਹ ਹੁੰਦਾ ਕਿ ਦੁਸ਼ਮਣ ਨੂੰ ਸਿੱਧੀ ਗੋਲੀ ਮਾਰਨ ਨਾਲੋਂ ਉਹਨੂੰ ਬੁੱਕਲ ਚ ਲੈ ਕੇ ਮਾਰਨਾ ਸੌਖਾ ਹੁੰਦਾ, ਤੇ ਇਸ ਗੱਲ ਦਾ ਡਰ ਆਮ ਲੋਕਾਂ ਨੂੰ ਬਣਿਆ ਰਹਿੰਦਾ।
ਬਿਲਕੁਲ ਬਿਲਕੁਲ। ਹੂੰ
ਦੂਜੇ ਪਾਸੇ ਤੁਸੀਂ ਵੇਖੋ ਹੁਣ ਤਰਨਜੀਤ ਸੰਧੂ ਵਰਗੇ ਵਿਅਕਤੀ, ਇੱਕ ਪਾਸੇ ਉਹ ਬਹੁਤ ਕਾਬਲ ਕੈਂਡੀਡੇਟ ਹੋ ਸਕਦੇ ਆ,
ਹੂੰ ਜੀ
ਡਿਪਲੋਮੈਟ ਰਹੇ ਨੇ, ਪੜ੍ਹੇ ਲਿਖੇ ਨੇ, ਪਰਿਵਾਰਕ ਪਿਛੋਕੜ ਉਹਨਾਂ ਦਾ ਸਿੱਖੀ ਦੇ ਵਿੱਚ ਉਹਨਾਂ ਦੀ ਬੜਾ ਮਾਣ ਤਾਣ ਰਿਹਾ, ਕਿਉਂਕਿ ਉਹਨਾਂ ਦੇ ਜਿਹੜੇ ਦਾਦਾ ਜੀ ਸੀਗੇ ਤੇਜਾ ਸਿੰਘ ਸਮੁੰਦਰੀ, ਉਹਨਾਂ ਦਾ ਬੜਾ ਵੱਡਾ ਰੋਲ ਆ ਜਿਹੜੀ ਅਕਾਲੀ ਮੂਵਮੈਂਟ ਆ ਉਹਨੂੰ ਉਸਾਰਨ ਵਿੱਚ, ਗੁਰਦੁਆਰਾ ਸੁਧਾਰ ਲਹਿਰ 'ਚ।
ਜੀ। ਹੂੰ ਹੂੰ ਜੀ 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 ਜੀ। ਹੂੰ ਹੂੰ ਜੀ। ਬਿਲਕੁਲ।
ਤੇ ਉਸ ਤੋਂ ਬਾਅਦ ਉਹਨਾਂ ਦੇ ਫਾਦਰ ਜਿਹੜੇ ਆ ਉਹ ਵੀ ਵੀਸੀ ਰਹੇ ਨੇ, ਮੇਰੇ ਖਿਆਲ ਪਹਿਲੇ ਵੀਸੀ ਸੀ ਗੁਰੂ ਨਾਨਕ ਯੂਨੀਵਰਸਿਟੀ ਦੇ ਉਹ, ਤੇ ਬੜਾ ਐਜੂਕੇਟਡ ਪਰਿਵਾਰ ਆ, ਮਦਰ ਵੀ ਇਹਨਾਂ ਦੀ ਪ੍ਰਿੰਸੀਪਲ ਰਹੀ ਆ, ਤੇ ਇਹ ਵੀ ਬੜੇ ਪੜ੍ਹੇ ਲਿਖੇ ਵਿਅਕਤੀ ਨੇ।
ਜੀ। ਹੂੰ ਜੀ। ਹੂੰ ਹੂੰ
ਪਰ ਗੱਲ ਅਸਲ 'ਚ ਇਹ ਆ ਕਿ ਕਈ ਵਾਰ ਜਿੱਦਾਂ ਅੱਗੇ ਇੱਕ ਖਬਰ ਆਪਾਂ ਹੋਰ ਵੀ ਕਰਨੀ ਇਹਦੇ ਨਾਲ ਮਿਲਦੀ ਜੁਲਦੀ, ਜ਼ਰੂਰੀ ਨਹੀਂ ਕਿ ਜਿੱਦਾਂ ਦੇ ਸਮੁੰਦਰੀ ਸਾਹਿਬ ਸੀਗੇ ਵੱਡੇ ਜਾਂ ਇਹਨਾਂ ਦੇ ਫਾਦਰ ਸੀਗੇ, ਉਹਨਾਂ ਦੀ ਜਿਹੜੀ ਲੀਹ ਆ ਉਹਦੇ ਉੱਤੇ ਹੀ ਇਹ ਚੱਲਣਗੇ।
ਹੂੰ ਹੂੰ ਜੀ। ਬਿਲਕੁਲ।
ਕਈ ਵਾਰ ਤੁਸੀਂ ਗਲਤ ਜਗ੍ਹਾ ਤੇ ਗਲਤ ਸਟੈਂਡ ਲੈ ਲੈਂਦੇ ਹੋ, ਸਹੀ ਹੁੰਦੇ ਆ ਵੀ ਤੁਹਾਨੂੰ ਉਹ ਫਿਰ ਜਿਹੜਾ ਮਾਣ ਤਾਣ ਮਿਲਣਾ ਸੀ ਨਾ, ਜੇ ਤਰਨਜੀਤ ਸਿੰਘ ਸੰਧੂ ਇੰਡੀਪੈਂਡੈਂਟ ਵੀ ਖੜੇ ਹੋ ਜਾਂਦੇ ਅੰਮ੍ਰਿਤਸਰ ਤੋਂ, ਤੇ ਹੋ ਸਕਦਾ ਉਹ ਇਹਦੇ ਨਾਲੋਂ ਜ਼ਿਆਦਾ ਵੋਟਾਂ ਲੈ, ਮੇਰੀ ਨਜ਼ਰ 'ਚ ਮੈਨੂੰ ਨਹੀਂ ਪਤਾ ਉਹਨਾਂ ਕਿੰਨੀਆਂ ਵੋਟਾਂ ਲੈ ਜਾਣੀਆਂ, ਪਰ ਜਦੋਂ ਤੁਸੀਂ ਗਲਤ ਪਾਸਿਓਂ ਖਲੋ ਕੇ ਬੱਲੇਬਾਜ਼ੀ ਕਰਦੇ ਹੋ ਨਾ, ਤੇ ਫਿਰ ਤੁਸੀਂ ਵੀ ਉਸੇ ਫਿਰ ਵੀ ਗੱਲ ਹੋਰ ਸੀਗੀ।
ਹੂੰ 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 ਜੀ। ਹੂੰ ਹਾਂਜੀ। ਬਿਲਕੁਲ। ਹੂੰ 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 ਬਿਲਕੁਲ। ਜੇ ਅਕਾਲੀ ਦਲ ਭਾਜਪਾ ਦਾ ਗੱਠਜੋੜ ਵੀ ਹੁੰਦਾ ਤਾਂ ਵੀ ਪੋਜੀਸ਼ਨ ਉਹਨਾਂ ਦੀ ਚੰਗੀ ਰਹਿਣੀ ਸੀਗੀ।
ਹਾਂ, ਪਰ ਜਦੋਂ ਨਰੋਲ ਤੁਸੀਂ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਦੇ ਹੋ, ਜਿਹਨੂੰ ਸਿੱਖ ਤੇ Punjab ਦਾ ਕਿਸਾਨ ਆਪਣੀ ਦੁਸ਼ਮਣ ਨੰਬਰ 1 ਜਮਾਤ ਸਮਝਦਾ, ਫਿਰ ਤੁਹਾਡਾ ਪਰਿਵਾਰਕ ਪਿਛੋਕੜ ਜੋ ਮਰਜ਼ੀ ਹੋ ਜਾਏ।
ਜੀ। ਹੂੰ ਜੀ ਜੀ। ਹੂੰ
ਤੁਸੀਂ ਭਗਤ ਸਿੰਘ ਦੇ ਪਰਿਵਾਰ ਦੀ ਗੱਲ ਕਰ ਸਕਦੇ ਹੋ, ਸ਼ਹੀਦ ਭਗਤ ਸਿੰਘ ਦਾ ਰੁਤਬਾ ਅੱਜ ਵੀ ਸਾਡੇ ਪੰਜਾਬੀਆਂ ਦੇ ਮਤਲਬ ਐਦਾਂ ਕਹਿ ਲਓ ਵੀ ਰੋਮ ਰੋਮ 'ਚ ਭਗਤ ਸਿੰਘ ਵਸਦਾ, ਖਾਸ ਕਰਕੇ ਨੌਜਵਾਨੀ ਜਿੰਨੀ ਆ ਉਹ ਭਗਤ ਸਿੰਘ, ਜਿਹਨੇ ਭਗਤ ਸਿੰਘ ਨੂੰ ਨਹੀਂ ਫਾਲੋ ਕੀਤਾ ਉਹ ਨੌਜਵਾਨ ਹੋਇਆ ਹੀ ਨਹੀਂ ਕਦੀ, ਹਨਾ।
ਜੀ ਜੀ। ਹੂੰ ਜੀ ਜੀ ਜੀ। ਹੂੰ ਹੂੰ ਜੀ।
ਤੇ ਪਰ ਉਹਨਾਂ ਦੇ ਪਰਿਵਾਰ ਦਾ ਵੀ ਦੇਖ ਲਓ, ਕੁਲਤਾਰ ਇਹਨਾਂ ਦੇ ਭਰਾ ਜਨਸੰਘ 'ਚ ਰਹੇ, ਦੂਜੇ ਰਹੇ, ਤੇ ਇਹ ਜ਼ਰੂਰੀ ਤੇ ਨਹੀਂ ਕਿ ਭਗਤ ਸਿੰਘ ਦਾ ਫਲਸਫਾ ਉਹਨਾਂ ਦਾ ਪਰਿਵਾਰ ਹੀ ਅਡਾਪਟ ਕਰਦਾ, ਉਹਨਾਂ ਦੇ ਵਾਰਸ ਤੇ ਉਹ ਨੇ ਜਿਹੜੇ ਉਹਨਾਂ ਦੇ ਫਲਸਫੇ ਨੂੰ ਅਡਾਪਟ ਕਰਦੇ ਆ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ। ਹੂੰ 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 ਬਿਲਕੁਲ।
ਇਹੋ ਗੱਲ ਸਾਡੇ ਸਿੱਖੀ 'ਚ, ਅਸੀਂ ਸਿੱਖ ਘਰਾਂ 'ਚ ਪੈਦਾ ਹੋ ਕੇ ਪਗੜੀ ਬੰਨ੍ਹ ਕੇ ਆਪਣੇ ਆਪ ਨੂੰ ਸਿੱਖ ਕਹਿੰਦੇ ਆ, ਪਰ ਫਲਸਫੇ ਨੂੰ ਅਸੀਂ ਨਹੀਂ ਅਪਣਾਏ ਹੁੰਦੇ।
ਹੂੰ ਫਲਸਫੇ ਨੂੰ।
ਤੇ ਜਿਹੜਾ ਸ਼ਹੀਦਾਂ ਦਾ ਫਲਸਫਾ ਆ, ਉਹ ਭਾਵੇਂ ਪਰਿਵਾਰ ਦਾ ਕੋਈ ਬੱਚਾ ਹੋਵੇ ਉਹਦਾ, ਚਾਹੇ ਉਹਦਾ ਕੋਈ ਵਿਰਾਸਤ 'ਚ ਹੋਵੇ, ਜ਼ਰੂਰੀ ਨਹੀਂ ਕਿ ਉਹਨਾਂ ਦੀ ਵਿਰਾਸਤ ਜਿਹੜੀ ਜ਼ਮੀਨ ਤੇ ਚੱਲ ਜੂਗੀ, ਪਰ ਉਹਨਾਂ ਦੀ ਸੋਚ ਉਹਨਾਂ ਤੱਕ ਜਾਊਗੀ, ਇਹ ਜ਼ਰੂਰੀ ਨਹੀਂ ਆ।
ਹੂੰ ਹੂੰ ਹਾਂਜੀ। ਹੂੰ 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 ਜੀ ਜੀ।
ਇਹ ਵੇਖਣ ਵਾਲਾ ਸਮਾਂ ਹੋਊਗਾ ਵੀ ਅੱਗੇ ਜਾ ਕੇ ਉਹ ਕਿਸ ਤਰ੍ਹਾਂ ਦੀ ਸਿਆਸਤ ਕਰਦੇ ਆ।
ਹੂੰ ਹੂੰ
ਫਿਲਹਾਲ ਉਹਨਾਂ ਦਾ ਸਿੱਖ ਹਲਕਿਆਂ 'ਚ ਕੋਈ ਬਹੁਤਾ ਰਿਸਪੈਕਟਡ ਥਾਂ ਬਾਕੀ ਨਹੀਂ ਆ ਮੇਰੇ ਖਿਆਲ।
ਹੂੰ ਹੂੰ ਜੀ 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 ਬਿਲਕੁਲ। ਗਿੱਲ ਸਾਹਿਬ, ਆਪਣੇ ਕੋਲ ਸਮਾਂ 5 ਮਿੰਟ ਦਾ ਹੋਰ ਹੈਗਾ ਆ। ਹਰਸਿਮਰਤ ਕੌਰ ਬਾਦਲ ਦੇ ਲਈ ਵੀ ਚੁਣੌਤੀ ਜਿਹੜੀ ਆ ਪਰਮਪਾਲ ਕੌਰ ਜਿਹੜੇ ਭਾਜਪਾ ਦੇ ਉਮੀਦਵਾਰ ਆ ਉਹ ਬਣ ਸਕਦੇ ਆ, ਤੇ ਇਸ ਵੇਲੇ ਇਹ ਖਬਰ ਨੂੰ ਕਿਵੇਂ ਲਿਆ ਜਾਵੇ, ਕਿਉਂਕਿ ਉੱਥੇ ਕਹਿੰਦੇ ਆ ਕਿ ਮੁਕਾਬਲਾ ਜਿਹੜਾ ਉਹ ਫਸਵਾਂ ਹੋ ਸਕਦਾ। ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਨੂੰ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਜਿਹੜਾ ਆ ਐਲਾਨਿਆ ਜਾ ਚੁੱਕਾ ਆ।
ਹਰਿੰਦਰ, ਉੱਦਾਂ ਦੇ 4-5 ਹਲਕੇ ਆ ਜਿਹੜੇ ਇਸ ਵੇਲੇ ਬੜੇ ਹੌਟ ਗਿਣੇ ਜਾਂਦੇ ਆ, ਜਿਹਦੇ ਵਿੱਚ ਆਪਾਂ ਜੇ ਪਟਿਆਲੇ ਨੂੰ ਗਿਣ ਲਈਏ, ਲੁਧਿਆਣਾ, ਜਲੰਧਰ ਤੇ ਉਹਨਾਂ 'ਚ ਇੱਕ ਇਹ ਬਠਿੰਡਾ ਹਲਕਾ ਵੀ ਆ।
ਜੀ। ਹੂੰ ਬਠਿੰਡਾ ਵੀ ਆ।
ਅੱਛਾ, ਹਾਲਾਤ ਇਹ ਆ ਕਿ ਇਹ ਐਦਾਂ ਹੁੰਦਾ ਨਾ, ਜਿਹੜੇ ਲੀਡਰ ਬਾਰ-ਬਾਰ ਉੱਥੋਂ ਜਿੱਤਦੇ ਰਹਿਣ, ਉਹ ਸਾਡਾ ਕਹਿੰਦੇ ਸਾਡਾ ਇਹ ਤੇ ਖਾਨਦਾਨੀ ਹਲਕਾ ਆ, ਇਹ ਬਾਦਲਾਂ ਦਾ ਖਾਨਦਾਨੀ ਹਲਕਾ ਮੰਨਿਆ ਜਾਂਦਾ ਆ।
ਹਾਂਜੀ ਜੀ।
ਪਰ ਹਾਲਾਤ ਹੁਣ ਇਹ ਆ, ਜਿੱਦਾਂ ਤੁਸੀਂ ਨਾਂ ਗਿਣਾਏ ਆ, ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਜਗਦੇਵ ਸਿੰਘ ਖੁੱਡੀਆਂ ਦੇ ਬੇਟੇ ਨੇ, ਤੇ ਜਗਦੇਵ ਸਿੰਘ ਖੁੱਡੀਆਂ ਰੀ ਵੀ ਇੱਕ ਦਾਨਸ਼ਵਰ ਤੇ ਇੱਕ ਪ੍ਰੋ ਸਿੱਖ ਜਿਹੜੇ ਆ ਉਹ ਲੀਡਰ ਮੰਨੇ ਜਾਂਦੇ ਸੀ, ਤੇ ਗੁਰਮੀਤ ਸਿੰਘ ਖੁੱਡੀਆਂ ਰੀ ਵੀ ਦਾੜਾ ਪ੍ਰਕਾਸ਼ ਕਰਦੇ ਆ ਤੇ ਸਿੱਖੀ ਸਰੂਪ ਚ ਨੇ।
ਹੂੰ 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 ਜੀ। ਹੂੰ ਹੂੰ ਬਿਲਕੁਲ। ਹੂੰ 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 ਜੀ। ਬਿਲਕੁਲ ਜੀ।
ਦੂਜੇ ਪਾਸੇ ਮਲੂਕਾ ਸਾਹਿਬ ਦੀ ਨੂੰਹ ਤੇ ਮਲੂਕਾ ਵੀ ਅਕਾਲੀ ਦਲ ਸੀਗੇ।
ਹੂੰ ਹੂੰ ਹੂੰ
ਇਸ ਕਰਕੇ ਲੋਕ ਇਹ ਕੈਲਕੂਲੇਸ਼ਨਸ ਕਰਦੇ ਆ ਕਿ ਅਕਾਲੀ ਦਲ ਨੂੰ ਇੱਥੇ ਵੱਡੀ ਚੁਣੌਤੀ ਮਿਲ ਸਕਦੀ, ਕਿਉਂਕਿ ਕੈਂਡੀਡੇਟ ਜਿਹੜੇ ਆ ਉਹ ਅਕਾਲੀ ਸੋਚ ਵਾਲੇ ਹੀ ਇੱਥੇ ਖੜੇ ਆ।
ਜੀ। ਹੂੰ
ਪਰ ਮੈਨੂੰ ਲੱਗਦਾ ਕਿ ਜ਼ਿਆਦਾ ਨੁਕਸਾਨ ਜਿਹੜਾ ਨਾ ਉਹ ਗੁਰਮੀਤ ਖੁੱਡੀਆਂ ਦਾ ਹੋਊਗਾ ਪਰਮਪਾਲ ਦੇ ਖੜੇ ਹੋਣ ਤੇ।
ਹੂੰ ਜੀ।
ਕਈ ਤਰ੍ਹਾਂ ਦੀਆਂ ਜਿਹੜੀਆਂ ਨਿਰਾਸ਼ਤਾ ਹੁੰਦੀਆਂ ਨਾ ਲੋਕਾਂ ਦੀਆਂ, ਜਿਹੜੀ ਤਾਕਤ 'ਚ ਹੁੰਦੀ ਹੈ ਪਾਰਟੀ ਉਹਦੇ ਨਾਲ, ਤੇ ਉਹ ਵੋਟ ਜਿੱਦਾਂ ਭਗਵੰਤ ਮਾਨ ਹੋਰਾਂ ਨੂੰ ਸਾਰੀ ਵੋਟ ਕਾਂਗਰਸ ਦੀ ਤੇ ਦੂਜੀ ਖੁਰ ਕੇ ਪਈ ਸੀ, ਇਸੇ ਤਰ੍ਹਾਂ ਹੀ ਹੁਣ ਜਿਹੜੀ ਵੋਟ ਆਮ ਆਦਮੀ ਪਾਰਟੀ ਦੀ ਖੁਰਨੀ ਹੈ ਨਾ ਇਸ ਸਮੇਂ, ਉਹ ਕਿੱਥੇ ਜਾਂਦੀ ਆ ਇਹ ਪਤਾ ਨਹੀਂ ਕਿੱਥੇ ਜਾਂਦੀ ਆ।
ਹੂੰ ਹੂੰ ਜੀ। ਹਾਂਜੀ। ਹੂੰ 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 ਜੀ।
ਆਉਣ ਵਾਲੇ ਸਮੇਂ 'ਚ ਵੱਡਾ ਨੁਕਸਾਨ ਬੀਬੀ ਹਰਸਿਮਰਤ ਦਾ ਹੁੰਦਾ ਜਾਂ ਖੁੱਡੀਆਂ ਸਾਹਿਬ ਦਾ ਹੁੰਦਾ, ਪਰ ਇਹ ਪੰਜ ਕੋਨਾ ਮੁਕਾਬਲਾ ਇੱਥੇ ਤੇ ਬੜਾ ਜ਼ਬਰਦਸਤ ਮੁਕਾਬਲਾ, ਫਿਲਹਾਲ ਕੁਝ ਕਹਿਣਾ ਬਹੁਤ ਔਖਾ।
ਹੂੰ ਜੀ। ਹੂੰ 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 ਜੀ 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 ਬਿਲਕੁਲ। ਕਿਸਾਨਾਂ ਨੇ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਤੇ ਪਟੜੀਆਂ ਦੇ ਉੱਪਰ ਬੈਠ ਕੇ ਜਿਹੜਾ ਰੇਲ ਰੋਕੋ ਅੰਦੋਲਨ ਲਿਆ, ਉਸ ਨੂੰ ਫੇਰ ਸ਼ੁਰੂ ਕੀਤਾ ਆ, ਤੇ ਕਿਵੇਂ ਜਿਹੜਾ ਆ ਉਹ ਦੇਖਦੇ ਹੋ?
ਇਹ ਹਰਿੰਦਰ, ਇੱਕ ਨਾ ਬੜਾ ਕਨਫਿਊਜ਼ਨ ਜਿਹਾ ਰਹੀ ਜਾਂਦਾ ਆ ਕਿ ਐਸਕੇਐਮ ਨੇ ਦਿੱਤਾ ਕਿ ਕਿਹਨੇ ਦਿੱਤਾ।
ਹੂੰ
ਇੱਕ ਹੁਣ ਐਸਕੇਐਮ ਜਿਹੜਾ ਆਪਣੇ ਆਪ ਨੂੰ ਨਾਨ ਪੋਲੀਟੀਕਲ ਕਹਿੰਦਾ ਹੈ, ਜਿਹੜਾ ਐਜੀਟੇਸ਼ਨ ਹੈ ਆਪਣੇ ਸਿੱਧੇ ਤੌਰ ਤੇ ਲੜ ਰਹੇ ਆ, ਇਹ ਉਹਨਾਂ ਦੀ ਕਾਲ ਆ।
ਜੀ। ਹਾਂਜੀ ਜੀ।
ਤੇ ਉਹਨਾਂ ਨੇ ਜਿਹੜੇ ਤਿੰਨ ਵਿਅਕਤੀ ਫੜੇ ਆ ਨਾ ਲੀਡਰ ਇਹਨਾਂ ਦੇ, ਜਿਨ੍ਹਾਂ ਚੋਂ ਕੈਨਨ ਵਾਲਾ ਮੁੰਡਾ ਜਿਹੜਾ ਮਸ਼ਹੂਰ ਹੋਇਆ ਸੀ ਵਾਟਰ ਕੈਨਨ ਵਾਲਾ, ਉਹਦੀ ਗ੍ਰਿਫਤਾਰੀ ਹੋਈ ਆ, ਗੁਰਕੀਰਤ ਸਿੰਘ ਤੇ ਇੱਕ ਅਨੀਸ਼ ਖਟਕੜ ਆ, ਇੱਕ ਨਵਦੀਪ ਆ ਦਾ ਨਾਂ ਜਿਹੜਾ ਵਾਟਰ ਕੈਨਨ ਵਾਲਾ।
ਜੀ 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 ਜੀ। ਹੂੰ ਜੀ। ਹੂੰ ਜੀ।
ਉਹਨਾਂ ਨੂੰ ਛੁਡਾਉਣ ਲਈ ਕਹਿੰਦੇ ਅਸੀਂ ਧਰਨਾ ਦਿੱਤਾ, ਤੇ ਜੇ ਉਹਨਾਂ ਨੂੰ ਨਹੀਂ ਸਰਕਾਰ ਛੱਡਦੀ ਤੇ ਅਸੀਂ ਫਿਰ ਕੰਟੀਨਿਊ ਪੱਕਾ ਵੀ ਧਰਨਾ ਲਾ ਸਕਦੇ ਵੀ ਰੇਲਾਂ ਵੜਨ ਨਹੀਂ ਦੇਣੀਆਂ Punjab 'ਚ, ਜਿੱਦਾਂ ਦੂਜੀਆਂ ਧਿਰਾਂ ਕਹਿ ਰਹੀਆਂ Punjab 'ਚ ਕੈਂਡੀਡੇਟ ਨਹੀਂ ਵੜਨ ਦੇਣੇ।
ਹੂੰ ਹੂੰ ਜੀ।
ਪਰ ਰੇਲਵੇ ਨੂੰ ਰੋਕਣ ਨਾਲ ਪਹਿਲਾਂ ਵੀ ਆਪਾਂ ਇਹ ਗੱਲ ਮਹਿਸੂਸ ਕਰਦੇ ਰਹੇ ਹਾਂ ਕਿ ਜਦੋਂ ਸੜਕਾਂ ਰੋਕੀਆਂ ਜਾਂਦੀਆਂ, ਰੇਲਾਂ ਰੋਕੀਆਂ ਜਾਂਦੀਆਂ ਤੇ Punjab ਦੀ ਆਰਥਿਕਤਾ ਨੂੰ ਵੀ ਬੜਾ ਵੱਡਾ ਨੁਕਸਾਨ ਹੁੰਦਾ, ਲੋਕ ਬੜੇ ਪਰੇਸ਼ਾਨ ਹੁੰਦੇ ਆ, ਤੇ ਲੋਕ ਫਿਰ ਜਿਹੜੇ ਐਜੀਟੇਸ਼ਨ ਕਰ ਰਹੇ ਲੋਕ ਹੁੰਦੇ ਆ ਨਾ, ਉਹਨਾਂ ਨਾਲ ਹਮਦਰਦੀ ਦੀ ਜਗ੍ਹਾ ਉਹਨਾਂ ਨਾਲ ਨਾਰਾਜ਼ਗੀ ਸ਼ੋਅ ਕਰਨ ਲੱਗ ਜਾਂਦੇ ਆ ਕਿ ਲੰਮਾ ਸਮਾਂ ਜੇ ਤੁਸੀਂ ਰੇਲਾਂ ਰੋਕੋਗੇ ਤੇ Punjab ਦੇ ਲੋਕ ਹੀ ਅਪਸੈਟ ਹੋਣਗੇ ਨਾ, ਜਿਹੜੇ Punjab 'ਚ ਰੋਜ਼ ਆ ਰਹੇ ਆ ਜਾਂ ਜਾ ਰਹੇ ਆ ਆਪਣੇ ਕੰਮਾਂ ਕਾਰਾਂ 'ਚ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ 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 ਜੀ। ਹੂੰ ਜੀ ਜੀ ਜੀ। ਹੂੰ ਹੂੰ
ਤੇ ਇਹ ਮੇਰੇ ਖਿਆਲ ਕੋਈ ਬਹੁਤਾ ਸਿਆਣਾ ਫੈਸਲਾ ਨਹੀਂ ਉਹਨਾਂ ਦਾ।
ਜੀ।
ਅੱਗੇ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਇਹੋ ਜਿਹੇ ਐਕਸ਼ਨ ਕਰਨ 'ਚ ਬੜੇ ਮਾਹਰ ਆ, ਤੁਹਾਨੂੰ ਪਤਾ।
ਹੂੰ ਜੀ।
ਹੁਣ ਵੇਖਦੇ ਆ ਕਿ ਉਹ ਕੀ ਕਰਦੇ ਆ।
ਹੂੰ
ਇੱਕ ਇਹ ਟੈਕਟਿਸ ਆ ਉਹਨਾਂ ਦਾ ਕਿ ਅਸੀਂ ਪੱਕਾ ਰੋਕਾਂਗੇ, ਧਮਕੀ ਆ ਜਾਂ ਸੱਚੀ ਮੁੱਚੀ ਕਰਦੇ ਆ।
ਹੂੰ ਜੀ
ਜੇ ਸੱਚੀ ਮੁੱਚੀ ਕਰਨਗੇ ਤੇ ਮੈਨੂੰ ਲੱਗਦਾ ਕਿ ਫਿਰ ਇਹ ਔਖਾ ਹੋ ਜਾਊਗਾ ਉਹਨਾਂ ਵਾਸਤੇ ਵੀ ਲੰਬਾ ਸਮਾਂ ਲੋਕਾਂ ਨੂੰ ਨਾਲ ਰੱਖਣਾ।
ਜੀ ਜੀ। ਬੀਜੇਪੀ ਦੇ ਪੋਸਟਰ ਦੇ ਉੱਤੇ ਬੇਅੰਤ ਸਿੰਘ ਹੋਰਾਂ ਦੀ ਫੋਟੋ ਜਿਹੜੀ ਆ ਲਾਉਣ ਦੇ ਉੱਤੇ ਰਾਜਾ ਵੜਿੰਗ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਮੌਜੂਦਾ, ਉਹਨਾਂ ਦੇ ਵੱਲੋਂ ਇਤਰਾਜ਼ ਜਿਹੜਾ ਆ ਉਹ ਜਤਾਇਆ ਗਿਆ ਆ, ਤੇ ਬਿੱਟੂ ਨੇ ਕਿਹਾ ਹੈ ਕਿ ਸ਼ਹੀਦ ਪਾਰਟੀ ਤੋਂ ਉੱਪਰ ਜਿਹੜੇ ਆ ਉਹ ਹੁੰਦੇ ਆ। ਸੋ ਇਹ ਇਸ ਖਬਰ ਨੂੰ ਕਿਵੇਂ ਲਿਆ ਜਾਵੇ?
ਅਗੇਨ ਉਹੀ ਖਬਰ ਹੈ ਜਿੱਦਾਂ ਹੁਣ ਆਪਾਂ ਭਗਤ ਸਿੰਘ ਵਾਲੀ ਗੱਲ ਕਰਕੇ ਗਏ ਆ।
ਜੀ ਜੀ ਜੀ।
ਅੱਛਾ, ਹੁਣ ਜਿੱਥੋਂ ਤੱਕ ਬੇਅੰਤ ਸਿੰਘ ਦਾ ਸਵਾਲ ਹੈ, ਆਪਾਂ ਭਗਤ ਸਿੰਘ ਨਾਲ ਤੇ ਉਹਨਾਂ ਨੂੰ ਕੰਪੇਅਰ ਨਹੀਂ ਕਰ ਸਕਦੇ।
ਹੂੰ ਹੂੰ।
ਭਗਤ ਸਿੰਘ ਤੇ ਬੜੇ ਮਹਾਨ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਹੀਦ ਆਜ਼ਮ ਦਾ ਆਪਾਂ ਰੁਤਬਾ ਦਿੰਦੇ ਆ।
ਜੀ ਜੀ।
ਤੇ ਬੇਅੰਤ ਸਿੰਘ ਇੱਕ ਸਿਆਸੀ ਕਾਰਕੁਨ ਤੋਂ ਬਣੇ ਹੋਏ ਬੰਦੇ ਸੀਗੇ।
ਹਾਂਜੀ।
ਉਹਨਾਂ ਬਾਰੇ ਕਈ ਲੋਕ ਤੇ ਬੜੇ ਸਖਤ ਸ਼ਬਦ ਵਰਤੇ, ਉਹਨਾਂ ਨੂੰ ਬੁੱਚੜ ਤੱਕ ਵੀ ਕਿਹਾ ਜਾਂਦਾ ਆ।
ਜੀ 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 ਜੀ
ਤੇ ਦੂਜੇ ਪਾਸੇ ਕਿਉਂਕਿ ਕੁਝ ਲੋਕਾਂ ਦੀ ਉਹਨਾਂ ਨਾਲ ਹਮਦਰਦੀ ਵੀ ਹੋ ਸਕਦੀ ਹੈ, ਜਿਹੜੇ ਲੋਕ ਕਹਿੰਦੇ ਆ ਕਿ ਅੱਤਵਾਦ ਖਤਮ ਨਾ ਹੁੰਦਾ ਜੇ ਬੇਅੰਤ ਸਿੰਘ ਤੇ ਕੇਪੀਐਸ ਗਿੱਲ ਆਪਣੇ ਐਕਸ਼ਨ ਨਾ ਕਰਦੇ, ਤਾਂ ਜਿਹੜੀ ਖੱਟੀ ਬਿੱਟੂ ਹੁਣ ਤੱਕ ਖਾ ਰਹੇ ਉਹ ਬੇਅੰਤ ਸਿੰਘ ਹਰਾਂ ਦੇ ਨਾਂ ਤੇ ਹੀ ਖਾ ਰਹੇ ਆ।
ਜੀ। ਹੂੰ ਹੂੰ। ਬੇਅੰਤ ਸਿੰਘ ਹੋਰਾਂ ਦੀ।
ਤੇ ਬੇਅੰਤ ਸਿੰਘ ਹਰਾਂ ਦੀ ਆਈਡੀਓਲੋਜੀ ਤੇ ਇਹ ਆਪ ਕਿੱਥੇ ਖੜੇ ਆ?
ਹੂੰ ਹੂੰ
ਬੇਅੰਤ ਸਿੰਘ ਦਾ ਅਗਰ ਪੋਸਟਰ ਲਾ ਕੇ ਉਹ ਕਹਿੰਦੇ ਕਿ ਬੇਅੰਤ ਸਿੰਘ ਦਾ ਮੈਂ ਪੋਤਰਾ ਤੇ ਵਿਰਾਸਤ ਮੇਰੀ ਆ, ਤੇ ਜੇ ਸੱਚੀ ਮੁੱਚੀ ਉਹਨਾਂ ਨੂੰ ਸ਼ਹੀਦ ਵੀ ਮੰਨ ਲਿਆ ਜਾਵੇ, Punjab 'ਚ ਅਮਨ ਸ਼ਾਂਤੀ ਦੇ ਮਸੀਹਾ ਵੀ ਮੰਨ ਲਿਆ ਜਾਵੇ, ਤੇ ਫਿਰ ਬੀਜੇਪੀ ਦੀ ਵਿਰਾਸਤ ਕਿੱਦਾਂ ਹੋ ਸਕਦੇ ਆ ਉਹ?
ਹੂੰ। ਜੀ। ਹੂੰ। ਜੀ।
ਬੜੀ ਹੈਰਾਨੀ ਵਾਲੀ ਗੱਲ ਹੈ। ਰਾਜਾ ਵੜਿੰਗ ਇੱਥੇ ਠੀਕ ਕਹਿ ਰਹੇ ਆ, ਜਿਹੜੀ ਵਿਰਾਸਤ ਹੈ ਨਾ, ਇਹ ਖਾਨਦਾਨੀ ਵਿਰਾਸਤ ਨਹੀਂ ਹੁੰਦੀ।
ਹੂੰ। ਜੀ। ਹੂੰ ਹੂੰ ਹੂੰ।
ਵਿਰਾਸਤ ਹੁੰਦੀ ਆ ਉਹਦੇ ਕੀਤੇ ਕੰਮਾਂ ਨੂੰ ਸਤਿਕਾਰ ਦੇਣਾ ਤੇ ਉੱਤੇ ਪਹਿਰਾ ਦੇਣਾ, ਉਹਦੀ ਫਿਲਾਸਫੀ ਤੇ ਆਈਡੀਓਲੋਜੀ ਦੇ ਉੱਤੇ ਪਹਿਰਾ ਦੇਣਾ।
ਜੀ।
ਤੇ ਇੱਥੇ ਤੇ ਬਿੱਟੂ ਪੂਰੀ ਤਰ੍ਹਾਂ ਫੇਲ ਹੋਏ ਆ।
ਹੂੰ। ਜੀ।
ਤੇ ਫਿਰ ਬਿੱਟੂ ਨਹੀਂ ਕਿੱਦਾਂ ਕਹਿ ਸਕਦੇ ਕਿ ਮੈਂ ਉਹਨਾਂ ਦਾ ਪੋਤਾ ਹੈ?
ਹੂੰ।
ਤੇ ਬਾਇਓਲੋਜੀਕਲੀ ਤੇ ਪੋਤੇ ਹੀ ਨੇ, ਪਰ ਵਿਚਾਰਾਂ ਦੇ ਤੌਰ ਤੇ ਉਹ ਭਗੌੜੇ ਨੇ, ਉਹਨਾਂ ਦੀ ਸੋਚ ਤੋਂ ਅਲੱਗ ਨੇ।
ਜੀ। ਹੂੰ ਹੂੰ ਹੂੰ। ਜੀ
ਇਸ ਕਰਕੇ ਇਹਨਾਂ ਦੀ ਆਪਸੀ ਟਕਰਾਅ ਵਾਲੀ ਗੱਲ ਜਿਹੜੀ ਉਹ ਚੱਲ ਰਹੀ ਹੈ।
ਜੀ ਜੀ ਜੀ, ਬਿਲਕੁਲ। ਸੋ ਬਹੁਤ ਧੰਨਵਾਦ ਗਿੱਲ ਸਾਹਿਬ। ਪ੍ਰੋਗਰਾਮ ਦਾ ਸਮਾਂ ਜਿਹੜਾ ਹੈ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਹੋਰ ਚਰਚਾ ਜਿਹੜੀ ਉਹ ਕਰ ਸਕੀਏ। ਸੋ ਇੱਥੇ ਹੀ ਆਗਿਆ ਚਾਹਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਸਾਨੂੰ ਫੀਡਬੈਕ ਵੀ ਦਿੰਦੇ ਰਹਿਣਾ। ਫਿਰ ਹੋਵਾਂਗੇ ਹਾਜ਼ਰ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।